ਮੈਂ ਉੱਥੇ ਫਰਾਂਸ ਜਾ ਵੜਿਆ, ਉੱਥੇ ਕੋਈ ਵੀ ਪੰਜਾਬੀ ਦਸਤਾਰ ਧਾਰੀ ਤਾਂ ਕੀ, ਪੰਜਾਬੀ ਜਾਂ ਇੰਡੀਅਨ ਬੰਦਾ ਨਹੀਂ ਸੀ ਉੱਥੇ ਕੋਈ ਵੀ।
ਹੂੰ
ਕਾਨੂੰਨ ਬਣਿਆ, ਉਹਨੂੰ ਕਹਿੰਦੇ ਟੈਟ ਨਿਊ, ਤੇ ਦੂਸਰਾ ਪਬਲਿਕ ਪਲੇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਧਾਰਮਿਕ ਚਿੰਨ੍ਹ ਪਾਉਣ ਤੇ ਪਾਬੰਦੀ।
ਹੂੰ
ਹੁਣ ਜਿਹੜੀ ਦਸਤਾਰ ਹੈ ਧਾਰਮਿਕ ਚਿੰਨ੍ਹ ਸ਼ੋਅ ਕਰਦੀ, ਵੀ ਨੰਗੇ ਸਿਰ ਦੀ ਫੋਟੋ ਦੇਣੀ ਆ, ਮੇਰੀ ਉਹਨਾਂ ਨੇ ਰਿਜੈਕਟ ਕਰ ਦਿੱਤੀ।
ਹੂੰ ਅੱਛਾ।
ਨੰਗੇ ਸਿਰ ਵਾਲੀ ਆਪਣੀ ਬਚਪਨ ਦੀ ਬਾਲ ਅਵਸਥਾ ਦੀ ਫੋਟੋ ਦੇ ਦੇ, ਤੂੰ ਪਹਿਲਾ ਸਿੱਖ ਆ ਜਿਹੜਾ ਇੱਥੇ ਦਾ ਨਾਗਰਿਕ ਬਣਿਆ, ਸਿਟੀਜ਼ਨ ਬਣਿਆ, ਹਾਲਾਂਕਿ ਗੈਰ ਕਾਨੂੰਨੀ ਹੈ। ਫੁੱਟ ਤੋਂ ਕਰੰਟ ਚਾਹੀਦੀ ਆ।
ਹੂੰ
ਮੈਂ ਕਿਹਾ ਵੀ ਮੈਂ ਨਹੀਂ ਦੇਣੀ। ਕਹਿੰਦਾ ਕਿਉਂ? ਮੈਂ ਕਿਹਾ ਮੈਂ ਦੇਣੀ ਨਹੀਂ। ਮੈਂ ਲਾਇਬ੍ਰੇਰੀ ਜਾ ਕੇ ਪੜ੍ਹਨਾ ਸ਼ੁਰੂ ਕੀਤਾ, ਸਮਝਣਾ ਸ਼ੁਰੂ ਕੀਤਾ, ਦਸਤਾਰ ਦੀ ਖੋਜ ਕੀਤੀ। ਉਹ 'ਚ ਪਾਦਰੀ ਦੀ ਜਿਹੜੀ ਯੂਨੀਫਾਰਮ ਆ, ਉਹ ਚਿੱਟੀ ਦਸਤਾਰ ਤੇ ਚਿੱਟਾ ਚੋਲਾ।
ਹੂੰ
ਉਹ ਦਸਤਾਰ ਕੇਸਾਧਾਰੀ ਹੋਣਗੇ ਤਾਂ ਹੀ ਦਸਤਾਰ ਬੰਨ੍ਹਦੇ ਹੋਣਗੇ।
ਅੱਜ ਵੀ ਇਸੇ ਤਰ੍ਹਾਂ ਪ੍ਰੋਸੈਸ ਚੱਲਦਾ ਕਿ ਚੇਂਜ ਹੋ ਗਿਆ?
ਦੋ ਹਜ਼ਾਰ ਤਿੰਨ ਚ ਫੇਰ ਚੇਂਜ ਹੋ ਗਿਆ ਵੀ ਇਹਦੇ ਇਹ ਜਿਹੜੀ ਦਸਤਾਰ ਨਹੀਂ ਬੰਨ੍ਹਣ ਦੇਣੀ।
ਜਿਹੜਾ ਕੋਈ ਜਾਂਦਾ ਸੀ, ਮਤਲਬ ਉਹ ਜੇ ਕੇਸਾਧਾਰੀ ਹੁੰਦਾ ਸੀ, ਕਲੀਨ ਸ਼ੇਪ ਹੋ ਜਾਂਦਾ ਸੀ ਉੱਥੇ।
ਸਾਰੇ ਕਲੀਨ ਸ਼ੇਪ ਦੇ। ਹਾਂਜੀ, ਮਜਬੂਰੀ ਹੀ ਕੰਮਾਂ ਦੀ।
ਹੂੰ ਅੱਛਾ, ਦਸਤਾਰ ਬੰਨ੍ਹਣ ਤੋਂ ਤਾਂ ਨਹੀਂ ਰੋਕਦੇ ਸੀਗੇ ਵੀ ਆਮ ਬੰਦਾ ਬੰਨ੍ਹ ਕੇ ਰੱਖ ਸਕਦਾ ਸੀ?
ਫਰਾਂਸ ਵਿੱਚ ਕੋਈ ਸਰਕਾਰੀ ਨੌਕਰੀ ਨਹੀਂ ਮਿਲ ਸਕਦੀ ਦਸਤਾਰ ਆਏ।
ਅੱਛਾ।
ਪਹਿਲੀ ਵਾਰੀ ਇੰਡੀਆ ਆ ਕੇ prime minister doctor Manmohan Singh ਨੂੰ ਮਿਲਿਆ ਜੀ। ਸਤਾਰਾਂ ਅਗਸਤ ਦੀ ਮੇਰੀ ਅਪਾਇੰਟਮੈਂਟ ਸੀ। ਜੇ ਤੁਸੀਂ ਨਾ ਸਾਡੀ ਦਸਤਾਰ ਬਣਾ ਸਕੇ, ਫਰਾਂਸ ਕਿਸੇ ਨਹੀਂ ਬਣਾ। ਉਹ ਫਿਰ ਧੱਕੇ ਨਾਲ ਸਾਡੀ ਦਸਤਾਰ ਲਾਉਣਗੇ ਪਬਲਿਕ ਪਲੇਸ, ਸਾਡਾ ਲੜਾਈ ਝਗੜਾ ਹੋਊਗਾ, ਕਿਉਂਕਿ ਅਸੀਂ ਤਾਂ ਦਸਤਾਰ ਬੰਨ੍ਹ ਕੇ ਰੱਖਣੀ ਹੈ।
ਹੂੰ
ਮੈਂ ਕਿਹਾ ਜਦ ਤੁਸੀਂ ਐਲਾਨ ਕਰ ਦਿਓ ਵੀ ਫਰਾਂਸ ਦੇ ਸਿੱਖ ਸਾਡੇ ਸਿੱਖੀ ਸਿੱਖ ਦਾ ਹਿੱਸਾ ਹੀ ਨਹੀਂ, ਅਸੀਂ ਜਾਣੀਏ ਸਾਡਾ ਕੰਮ ਜਾਣੇ।
ਹੂੰ ਹੂੰ ਬਿਲਕੁਲ।
ਕਹਿੰਦਾ ਇੱਦਾਂ ਕਿੱਦਾਂ ਕਹਿ ਦਈਏ? ਮੈਂ ਕਿਹਾ ਫਿਰ ਸਿੱਧੇ ਹੋ। ਕਹਿੰਦਾ ਮੈਂ ਸਲਾਹ ਕਰਕੇ ਦੱਸਦਾ। ਮੈਂ ਕਿਹਾ ਕਹਿੰਦਾ ਦੱਸਣਾ? ਕਹਿੰਦਾ ਸੁਪਰੀਮੋ ਨਾਲ। ਮੈਂ ਕਿਹਾ ਉਹ ਕੌਣ? ਕਹਿੰਦੇ ਪ੍ਰਕਾਸ਼ ਸਿੰਘ ਬਾਦਲ।
ਇਹ ਇਹ ਪ੍ਰਧਾਨ ਜੀ ਦੀ ਵਰਡਿੰਗ ਸੀ।
ਇਹ ਪ੍ਰਧਾਨਗੀ ਜੀ ਮੱਕੜ ਸਾਹਿਬ। ਇੱਥੇ ਤਾਂ ਪੰਜਾਬੀ, ਉੱਥੇ ਫਰੈਂਚ। ਕਹਿੰਦੇ ਉੱਥੇ ਫਰੈਂਚ ਚੱਲਦੀ।
ਹੂੰ
ਮੈਂ ਕਿਹਾ ਜਥੇਦਾਰ ਜੀ, ਤੁਸੀਂ ਏਡੀ ਵੱਡੀ ਪੋਸਟ ਤੇ ਹੋ ਸਾਡੇ ਤੇ, ਤੁਹਾਨੂੰ ਲੈਂਗੁਏਜ ਦਾ ਹੀ ਨਹੀਂ ਪਤਾ ਸਾਡਾ, ਤੁਸੀਂ ਫੈਸਲਾ ਕੀ ਕਰੋਗੇ?
ਹੂੰ
ਅਕਾਲੀ ਦਲ ਨੂੰ ਮਿਲਿਆ ਜੀ, ਸਾਰਿਆਂ ਨੂੰ ਮਿਲਿਆ, ਪ੍ਰਧਾਨਾਂ ਨੂੰ ਮਿਲਿਆ। ਮੈਨੂੰ ਕਹਿੰਦੇ ਵੀ ਤੁਸੀਂ ਬੱਚੇ ਇੰਡੀਆ ਹੀ ਪੜ੍ਹਾ ਲਓ।
ਅੱਛਾ,
ਸਿੰਘ ਸਾਹਿਬ ਇਹ ਕਹਿਣ ਲੱਗੇ, ਜਿਸ ਪਸ਼ੂ ਦਾ ਕਿੱਲਾ ਨਹੀਂ ਹੁੰਦਾ, ਮਾਲਕ ਨਹੀਂ ਹੁੰਦਾ, ਉਹਨੂੰ ਡਾਂਗਾਂ ਪੈਂਦੀਆਂ।
ਬਿਲਕੁਲ।
ਸਾਨੂੰ ਕੁੱਟ ਤਾਂ ਪੈ ਰਹੀ ਆ, ਪੂਰੀ ਤਰ੍ਹਾਂ ਗੁਲਾਮੀ ਦੀਆਂ ਜੰਜੀਰਾਂ 'ਚ ਜਕੜੇ ਪਏ ਆ।
The impact ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ Rajdeep Singh, ਤਾਂ ਲੈ ਕੇ ਹਾਜ਼ਰ ਹਾਂ ਤੁਹਾਡੇ ਨਾਲ ਲਾਈਫ ਟਾਕ। ਲਾਈਫ ਟਾਕ ਦੇ ਵਿੱਚ ਸਾਡੇ ਅੱਜ ਦੇ ਐਪੀਸੋਡ ਦੇ ਵਿੱਚ ਮੇਰੇ ਨਾਲ pal singh france ਜੀ ਮੌਜੂਦ ਨੇ।
Pal Singh France ਦਾ ਜਦੋਂ ਨਾਮ ਮੂੰਹ ਤੇ ਆਉਂਦਾ ਗਾ, ਬਹੁਤ ਸਾਰੇ ਨੌਜਵਾਨ ਤਾਂ ਇਹਨਾਂ ਨੂੰ ਸ਼ਾਇਦ ਨਹੀਂ ਜਾਣਦੇ ਹੋਣਗੇ, ਪਰ ਜਿਹੜੇ ਵਡੇਰੀ ਉਮਰ ਦੇ ਲੋਕ ਨੇ ਉਹ ਜਾਣਦੇ ਨੇ। ਇਹ ਉਹ ਸ਼ਖਸ ਨੇ ਜਿਨ੍ਹਾਂ ਨੇ ਲੰਬਾ ਸਮਾਂ ਫਰਾਂਸ ਦੇ ਵਿੱਚ ਪੱਗ ਦੀ ਲੜਾਈ ਲੜੀ, ਕਿਉਂਕਿ ਪੱਗ ਨੂੰ ਮਾਨਤਾ ਕਹਿੰਦੇ ਦਵਾਈ ਤਾਂ ਉਹ pal singh france ਹੋਰਾਂ ਨੇ ਲੜਾਈ ਲੜ ਕੇ ਦਵਾਈ। ਇੱਕ ਵੱਡੀ ਕਹਾਣੀ ਆ, ਅੱਜ ਉਹ ਅਸੀਂ ਅੱਜ ਦੀ ਪੀੜ੍ਹੀ ਦੇ ਰੂਬਰੂ ਕਰਾਂਗੇ, ਉਹਨਾਂ ਦੀ ਹੀ ਜ਼ਬਾਨੀ। ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰਾਂਸ ਸਾਹਿਬ, ਤੁਸੀਂ ਲੰਬਾ ਸਮਾਂ ਫਰਾਂਸ ਦੇ ਵਿੱਚ ਦਸਤਾਰ ਦੀ ਲੜਾਈ ਲੜੀ। ਸ਼ੁਰੂ ਤੋਂ ਸਟਾਰਟਿੰਗ ਤੋਂ ਦੱਸਿਓ, ਤੁਸੀਂ ਕਿਵੇਂ ਫਰਾਂਸ ਜਾਂਦੇ ਹੋ, ਕਿਵੇਂ ਤੁਹਾਨੂੰ ਸਾਰਾ ਕੁਝ ਉੱਥੇ ਜਾ ਕੇ ਹੁੰਦਾਗਾ, ਕਿਵੇਂ ਸਬੱਬ ਬਣਦਾ, ਕਿੱਥੋਂ ਸ਼ੁਰੂ ਹੁੰਦਾ ਸੰਘਰਸ਼ ਤੁਹਾਡਾ?
ਇਹ ਜੇ ਆਪਾਂ ਰਾਜਦੀਪ ਸਿੰਘ ਜੀ ਜੇ ਪੁਰਾਣੀ ਪਹਿਲੇ ਤੋਂ ਸ਼ੁਰੂ ਕੀਤੀ ਤੇ ਇਹ ਤਾਂ ਕਈ ਦਿਨ ਲੱਗਣੇ, ਘੰਟੇ ਨਹੀਂ।
ਹੂੰ
ਤੁਸੀਂ ਇਹ ਦੇਖੋ ਵੀ ਮੈਂ ਜਦੋਂ ਇੱਥੋਂ ਇੰਡੀਆ ਤੋਂ, ਪੰਜਾਬ ਤੋਂ ਗਿਆ, ਮੈਂ ਜ਼ਿਆਦਾ ਸਫ਼ਰ ਬਾਈ ਰੋਡ ਕੀਤਾ, ਪੈਦਲ ਨਾ ਕੋ ਬਾਈ ਰੋਡ ਬਾਈ ਟ੍ਰੇਨ 'ਚ ਮੈਂ ਪਹੁੰਚਾ ਵਾਂ।
ਹੂੰ ਹੂੰ
ਪਹਿਲਾਂ ਮੈਂ ਜਰਮਨ ਪੜ੍ਹਿਆ ਜਾ ਕੇ, ਕੰਮ ਵੀ ਕੀਤਾ ਥੋੜ੍ਹਾ ਚਿਰ, ਦਸ ਕੁ ਮਹੀਨੇ।
ਹੂੰ
ਫਿਰ ਫਰਾਂਸ ਦੇ ਵਿੱਚ ਇਮੀਗ੍ਰੇਸ਼ਨ ਖੁੱਲ੍ਹੀ ਉੱਨੀ ਸੌ ਬਿਆਸੀ 'ਚ, ਮੈਂ ਉੱਥੇ ਫਰਾਂਸ ਜਾ ਵੜਿਆ।
ਹੂੰ
ਫਰਾਂਸ ਦੇ ਵਿੱਚ ਵੀ ਮੈਂ ਇੰਟੈਂਸਿਵ ਕੋਰਸ ਕੀਤਾ ਫਰੈਂਚ ਦਾ, ਅਤੇ ਮੈਂ ਐਲੀਜੀਬਲ ਹੋ ਗਿਆ ਤਰਿਆਸੀ ਦੇ, ਤੁਸੀਂ ਲਾ ਲਓ ਵੀ ਅੱਧ ਜਿਹੇ 'ਚ ਵੀ ਮੈਂ ਪਾਸਪੋਰਟ ਲੈਣ ਦੇ ਹੱਕਦਾਰ ਹੋ ਗਿਆ ਉੱਥੇ ਦਾ।
ਹੂੰ
ਜਦੋਂ ਮੈਂ ਪਾਸਪੋਰਟ ਲਈ ਆਪਣੀਆਂ ਫੋਟੋ ਦਿੱਤੀਆਂ, ਮੈਂ ਉਦੋਂ ਸਾਊਥ ਫਰਾਂਸ 'ਚ ਰਹਿੰਦਾ ਸੀ। ਉੱਥੇ ਕੋਈ ਵੀ ਪੰਜਾਬੀ ਦਸਤਾਰ ਧਾਰੀ ਤਾਂ ਕੀ, ਪੰਜਾਬੀ ਜਾਂ ਇੰਡੀਅਨ ਬੰਦਾ ਨਹੀਂ ਸੀ ਉੱਥੇ ਕੋਈ ਵੀ।
ਅੱਛਾ।
ਉੱਥੇ ਇੱਕ ਕਾਨੂੰਨ ਆ ਉੱਨੀ ਸੌ ਪੰਜ ਦਾ।
ਹੂੰ
ਉੱਥੇ ਦੇ ਲੋਕ ਬਹੁਤ ਦੁਖੀ ਹੋਏ ਧਾਰਮਿਕ ਲੋਕਾਂ ਤੋਂ, ਰਾਜਿਆਂ ਨੇ ਬਹੁਤ ਤਸ਼ੱਦਦ ਕੀਤਾ ਤੇ ਪਾਦਰੀਆਂ ਦੇ ਕਹਿਣ ਤੇ ਉਹਨਾਂ ਨੇ ਇੱਕ ਉਹ ਉੱਥੇ ਦਾ ਜਿਹੜਾ ਇਨਕਲਾਬ ਆਇਆ ਤੇ ਉਸ ਤੋਂ ਬਾਅਦ ਇੱਕ ਕਾਨੂੰਨ ਬਣਿਆ, ਉਹਨੂੰ ਕਹਿੰਦੇ ਤੈਤ ਨਿਊ, ਤੇ ਦੂਸਰਾ ਪਬਲਿਕ ਪਲੇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਧਾਰਮਿਕ ਚਿੰਨ੍ਹ ਪਾਉਣ ਤੇ ਪਾਬੰਦੀ ਹੈ।
ਹੂੰ ਹੂੰ ਹੂੰ
ਹੁਣ ਜਿਹੜੀ ਦਸਤਾਰ ਹੈ ਧਾਰਮਿਕ ਚਿੰਨ੍ਹ ਸ਼ੋਅ ਕਰਦੀ, ਇਸ ਕਰਕੇ ਉੱਥੇ ਲਿਖਿਆ ਤੈਤ ਨਿਊ, ਵੀ ਤੈਤ ਮੀਨ ਸਿਰ, ਨਿਊ ਨੰਗਾ, ਵੀ ਨੰਗੇ ਸਿਰ ਦੀ ਫੋਟੋ ਦੇਣੀ ਆ।
ਹੂੰ ਹੂੰ ਅੱਛਾ।
ਮੇਰੀ ਉਹਨਾਂ ਨੇ ਰਿਜੈਕਟ ਕਰ ਦਿੱਤੀ।
ਹੂੰ
ਹੁਣ ਮੇਰੇ ਕੋਲ ਇੰਨਾ ਤਾਂ ਪੈਸਾ ਨਹੀਂ ਸੀ ਮੈਂ ਕੋਈ ਵਕੀਲ ਕਰਾਂ, ਕੋਰਟ 'ਚ ਕਰਾਂ। ਮੈਂ ਲਾਇਬ੍ਰੇਰੀ ਜਾ ਕੇ ਪੜ੍ਹਨਾ ਸ਼ੁਰੂ ਕੀਤਾ, ਸਮਝਣਾ ਸ਼ੁਰੂ ਕੀਤਾ, ਦਸਤਾਰ ਦੀ ਖੋਜ ਕੀਤੀ।
ਹੂੰ
ਇਹ ਪਹਿਲੀ ਵਾਰ ਜੀ ਮੈਨੂੰ ਸਮਝਣ ਨੂੰ ਮੌਕਾ ਮਿਲਿਆ ਜਾਂ ਮੈਂ ਪੜ੍ਹਿਆ ਕਿ ਜਿਹੜੀ ਜੀਸਸ ਕ੍ਰੀਸਟ ਤੋਂ ਪਹਿਲਾਂ ਇੱਕ ਸੌ ਚੁਰਾਸੀ ਸਾਲ ਪਹਿਲਾਂ, ਭਾਵ ਅੱਜ ਤੋਂ ਪੱਚੀ ਸੌ ਚੁਰਾਸੀ ਸਾਲ ਪਹਿਲਾਂ ਦੀ ਓਲਡ ਟੈਸਟਾਮੈਂਟ ਬਾਈਬਲ ਹੈ, ਹੀਬਰੂ ਭਾਸ਼ਾ ਫਿਰ ਅੰਗਰੇਜ਼ੀ ਚ ਉਹਦੇ ਟਰਾਂਸਲੇਟ ਹੋਈ।
ਹੂੰ
ਉਹ ਚ ਪਾਦਰੀ ਦੀ ਜਿਹੜੀ ਯੂਨੀਫਾਰਮ ਆ, ਉਹ ਚਿੱਟੀ ਦਸਤਾਰ ਤੇ ਚਿੱਟਾ ਚੋਲਾ।
ਅੱਛਾ।
ਮਤਲਬ ਜਿਹੜੇ ਪਾਦਰੀ ਸੀ ਉਹ ਦਸਤਾਰ ਕੇਸਾਧਾਰੀ ਹੋਣਗੇ ਤਾਂ ਹੀ ਦਸਤਾਰ ਬੰਨ੍ਹਦੇ ਹੋਣਗੇ, ਕਿਉਂਕਿ ਕੇਸਾਧਾਰੀ ਦਾ ਮੈਨੂੰ ਪਤਾ ਨਹੀਂ, ਦਸਤਾਰ ਦਾ ਲਿਖਿਆ ਜਿਹੜਾ ਕਿਰਦਾਰ ਲਿਖਿਆ ਵੀ ਚਿੱਟੀ ਪੱਗ ਨੂੰ ਦਾਗ ਨਹੀਂ ਲੱਗਣ ਦੇਣਾ, ਇਹ ਵੀ ਮੈਂ ਪੜ੍ਹਿਆ।
ਹੂੰ ਹੂੰ
ਮੈਂ ਉਦੋਂ ਆਹ ਤਾਂ ਨੈਟ ਹੈ ਨਹੀਂ ਸੀਗਾ ਸਿਸਟਮ, ਮੈਂ ਉਹਦੀਆਂ ਫੋਟੋ ਕਾਪੀਆਂ ਕਰਾਈਆਂ ਲਾਇਬ੍ਰੇਰੀ ਚੋਂ, ਰੱਖ ਲਈਆਂ।
ਹੂੰ
ਹੋਰ ਪੜ੍ਹਦਾ ਪੜ੍ਹਦਾ ਮੈਂ ਤਾਂ ਜਦੋਂ ਦਸਤਾਰ ਬਾਰੇ ਪੜ੍ਹਿਆ, ਤਾਇਵਾਨ 'ਚ ਇਨਕਲਾਬ ਆਇਆ ਸੱਤ ਸੌ ਚੁਰਾਸੀ 'ਚ, ਉਹਨੂੰ ਕਹਿੰਦੇ ਯੈਲੋ ਟਰਬਨ ਰੈਵੋਲੂਸ਼ਨ।
ਹੂੰ
ਮੈਂ ਉਹ ਪੜ੍ਹਿਆ। ਫਿਰ ਮੁਹੰਮਦ ਸਾਹਿਬ ਦਾ, ਭਗਤਾਂ ਦਾ, ਮੈਨੂੰ ਗੁਰੂ ਦੀ ਕਿਰਪਾ ਸੀ, ਗੁਰੂ ਗ੍ਰੰਥ ਸਾਹਿਬ ਦਾ ਪਤਾ ਹੀ, ਭਗਤ ਰਵਿਦਾਸ ਜੀ ਨੇ ਕੀ ਲਿਖਿਆ, ਭਗਤ ਕਬੀਰ ਜੀ ਨੇ ਕੀ ਲਿਖਿਆ, ਗੁਰੂ ਅਰਜਨ ਦੇਵ ਜੀ ਨੇ ਕੀ ਲਿਖਿਆ ਦਸਤਾਰ ਬਾਰੇ, ਇਹ ਮੈਂ ਬਾਅਦ 'ਚ ਪ੍ਰਮਾਣ ਦਿੱਤੇ। ਮੈਂ ਕਿਹਾ ਤੁਹਾਡੇ ਤੇ ਵੱਡੇ ਵਡੇਰੇ ਦਸਤਾਰ ਪਹਿਲਾਂ ਬੰਨ੍ਹਦੇ ਆਏ ਆ।
ਹੂੰ
ਚਲੋ ਮੈਂ ਕੇਸ ਪੁੱਟ ਕਰਤਾ, ਉਹਦੇ ਤੇ ਵੀ ਕੋਈ ਪਹਿਲਾਂ ਕਾਰਵਾਈ ਨਹੀਂ ਹੋਈ।
ਹੂੰ
ਇਹਨੂੰ ਮੈਨੂੰ ਪੰਜ ਛੇ ਛੇ ਸੱਤ ਮਹੀਨੇ ਲੱਗ ਗਏ ਤਕਰੀਬਨ।
ਫਰਾਂਸ ਸਾਹਿਬ, ਜਦੋਂ ਤੁਸੀਂ ਕੇਸ ਕੀਤਾ, ਕੇਸ ਕਰਨ ਲਈ ਪੈਸੇ ਫਿਰ ਤੁਸੀਂ ਕਿਵੇਂ ਪ੍ਰਬੰਧ ਕੀਤਾ?
ਮੇਰੇ ਕੋਲ ਕੋਈ ਪੈਸਾ ਨਹੀਂ ਸੀ ਜੀ, ਨਾ ਮੈਂ ਕੋਈ ਕੇਸ ਕੀਤਾ। ਮੈਂ ਤਾਂ ਕੇਸ ਮੈਂ ਰਿਪਲਾਈ ਕੀਤਾ ਉਹਦਾ, ਮਤਲਬ ਉਸ ਪਾਸਪੋਰਟ ਆਫੀਸਰ ਜਿਹੜੀ ਪਾਸਪੋਰਟ ਅਥਾਰਟੀ ਸੀ, ਜਿਹਨੇ ਪਾਸਪੋਰਟ ਇਸ਼ੂ ਕਰਨਾ ਸੀ, ਜਿਹੜਾ ਫੁੱਲੀ ਇੰਚਾਰਜ ਸੀ, ਉਹਨੂੰ ਮੈਂ ਉਹ ਲਿਖ ਕੇ ਭੇਜਤਾ।
ਅੱਛਾ। ਹੂੰ ਠੀਕ ਹੈ।
ਉਦੋਂ ਛੇਤੀ ਬਾਅਦ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਅਟੈਕ ਹੋ ਗਿਆ। ਉੱਥੇ ਸਿੱਖ ਤਾਂ ਕੋਈ ਹੈ ਨਹੀਂ ਸੀ।
ਹੂੰ
ਉੱਥੇ ਮੇਰੀ ਇੱਕ ਦੋ ਇੰਟਰਵਿਊਜ਼ ਵੀ ਆਈਆਂ, ਮੈਗਜ਼ੀਨ, ਫ੍ਰੈਂਚ ਮੈਗਜ਼ੀਨ ਛਪੇ ਵੀ ਕੀ ਕੀ ਹੋਇਆ।
ਹੂੰ
ਉਹਨੇ ਜਦੋਂ ਇਹ ਸੱਤ ਜੁਲਾਈ ਨੂੰ ਮੈਨੂੰ ਫੇਰ ਸੱਦਿਆ, ਜੂਨ ਚ ਅਟੈਕ ਹੁੰਦਾ, ਸੱਤ ਜੁਲਾਈ ਨੂੰ ਸੱਦਿਆ ਉਸ ਆਫੀਸਰ ਨੇ।
ਹੂੰ
ਉਹਨੇ ਇੱਕ ਇੰਗਲਿਸ਼ ਵਾਲੀ ਇੰਟਰਪ੍ਰੈਟਰ ਵੀ ਸੱਦੀ ਜਨਾਨੀ। ਮੈਂ ਕਿਹਾ ਮੈਨੂੰ ਲੋੜ ਨਹੀਂ, ਮੈਂ ਫ੍ਰੈਂਚ ਦੀ। ਕਹਿੰਦੇ ਕੋਈ ਗੱਲ ਨਹੀਂ। ਮੈਨੂੰ ਫੇਰ ਉਹਨਾਂ ਨੇ ਪੁੱਛਿਆ ਵੀ ਤੂੰ ਕਿਸ ਨੰਗੇ ਸਿਰ ਵਾਲੀ ਆਪਣੀ ਬਚਪਨ ਦੀ ਬਾਲ ਅਵਸਥਾ ਦੀ ਫੋਟੋ ਦੇ ਦੇ, ਤੂੰ ਪਹਿਲਾ ਸਿੱਖ ਆ ਜਿਹੜਾ ਇੱਥੇ ਦਾ ਨਾਗਰਿਕ ਬਣਿਆ, ਸਿਟੀਜ਼ਨ ਬਣਿਆ। ਮੈਂ ਕਿਹਾ ਜੀ, ਹਾਲਾਂਕਿ ਗੈਰ ਕਾਨੂੰਨੀ ਹੈ, ਫੋਟੋ ਤੋਂ ਕਰੰਟ ਚਾਹੀਦੀ ਹੈ ਜਦੋਂ ਦਾ ਬੰਦਾ ਆਏਗਾ ਮਹੀਨਾ ਖੰਡ, ਦੋ ਮਹੀਨੇ, ਛੇ ਮਹੀਨੇ ਪੁਰਾਣੀ।
ਹੂੰ ਹੂੰ
ਮੈਂ ਕਿਹਾ ਵੀ ਮੈਂ ਨਹੀਂ ਦੇਣੀ। ਕਹਿੰਦਾ ਕਿਉਂ? ਮੈਂ ਕਿਹਾ ਮੈਂ ਦੇਣੀ ਨਹੀਂ।
ਹੂੰ
ਫਿਰ ਉਹਨੇ ਸਵਾਲ ਕਰਨ ਲੱਗ ਪਿਆ ਵੀ ਆਹ ਅਟੈਕ ਜਿਹੜਾ ਹੋਇਆ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ, ਤੇ ਤੂੰ ਭਿੰਡਰਾਂ ਵਾਲੇ ਨੂੰ ਜਾਣਦਾ? ਮੈਂ ਕਿਹਾ ਜੀ ਮੈਂ ਨਹੀਂ ਦੇਖਿਆ, ਮੈਂ ਤਾਂ ਇੰਡੀਆ ਗਿਆ ਹੀ ਨਹੀਂ ਜਦੋਂ ਆਇਆ।
ਹੂੰ
ਫਿਰ ਕਹਿੰਦਾ ਵੀ ਜੇ ਜੇ ਤੂੰ ਹੁੰਦਾ ਉੱਥੇ ਭਿੰਡਰਾਂ ਵਾਲੇ ਦੀ ਜਗ੍ਹਾ, ਤੂੰ ਕੀ ਕਰਦਾ?
ਹੂੰ
ਮੈਂ ਕਿਹਾ ਮੈਂ ਵੀ ਲੜਾਈ ਲੜਨੀ ਸੀ, ਅਸੀਂ ਕਦੀ ਨਹੀਂ ਬਰਦਾਸ਼ਤ ਕਰਾਂਗੇ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਅਟੈਕ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਬਾਰੇ।
ਹੂੰ
ਕਹਿੰਦਾ ਤੂੰ ਵੀ ਉਹਦੇ ਵਾਂਗੂ ਮਰ ਜਾਣਾ ਸੀ, ਉਹਨੇ ਤਾਂ ਮਰ ਜਾਣਾ ਕਹਿਣਾ। ਮੈਂ ਕਿਹਾ ਬਿਲਕੁਲ। ਉਹ ਹੱਸ ਪਿਆ।
ਹੂੰ
ਉਹਨੇ ਅੰਦਰ ਜਾਂ ਤੇ ਮੈਨੂੰ ਚੈੱਕ ਕਰਨਾ ਸੀ ਕੀ ਇਹਦੀ ਸੋਚ ਹੈ, ਕਿਉਂਕਿ ਕੁੜੀ ਨੂੰ ਅੰਦਰ ਭੇਜਿਆ, ਉਹਨੇ ਅੰਦਰ ਜਾ ਕੇ ਪਾਸਪੋਰਟ ਤੇ ਮੈਨੂੰ ਆਇਡੈਂਟੀ ਕਾਰਡ, ਮੇਰੀ ਫੋਟੋ ਲੱਗੀ ਵਾਲਾ ਦਿਖਾਤਾ। ਚਿੱਟੇ ਰੰਗ ਦੀ ਪੱਗ ਸੀ, ਵਾਈਟ ਕਲਰ ਦੀ। ਇਹਦਾ ਮਤਲਬ ਵੀ ਉਹਨੇ ਪਾਸਪੋਰਟ ਤੇ ਫੋਟੋ ਲਾਈ ਸੀ, ਜਸਟ ਮੈਨੂੰ ਚੈੱਕ ਕਰਨਾ ਚਾਹੁੰਦਾ ਸੀ, ਕਿਉਂਕਿ ਇੰਨੀ ਛੇਤੀ ਲੱਗ ਨਹੀਂ ਸਕਦੀ, ਉਹਦੇ ਸਾਈਨ ਨਹੀਂ ਹੋ ਸਕਦੇ। ਮੈਨੂੰ ਰਾਤ ਮੈਨੂੰ ਕਹਿੰਦਾ ਨਜ਼ਾਰੇ ਲੈ। ਫਿਰ ਮੈਂ ਉਹ ਉੱਥੋਂ ਜਦੋਂ ਅਟੈਕ ਹੋ ਗਿਆ ਦਰਬਾਰ ਸਾਹਿਬ ਤੇ, ਤੇ ਮੈਂ ਪੈਰਿਸ ਚਲੇ ਗਿਆ। ਮੈਂ ਨੌਕਰੀ ਛੱਡਤੀ, ਨੌਕਰੀ ਕੰਮ ਮੇਰਾ ਬਹੁਤ ਵਧੀਆ ਸੀ ਬੜਾ। ਮੈਨੂੰ ਮਾਲਕਾਂ ਨੇ ਕਿਹਾ ਇੰਨਾ ਸੋਹਣਾ ਕਾਰੋਬਾਰ ਕਿੱਥੇ ਮਿਲਣਾ? ਮੈਂ ਕਿਹਾ ਨਹੀਂ, ਕਿਉਂਕਿ ਉੱਥੇ ਦੇ ਬੰਦੇ ਹੈ ਨਹੀਂ ਸੀ ਉਸ ਏਰੀਏ 'ਚ।
ਹੂੰ
ਪੈਰਿਸ ਵਿੱਚ ਥੋੜ੍ਹੇ ਜਿਹੇ ਸੀਗੇ, ਪੰਜਾਬੀ ਸੀਗੇ। ਫਿਰ ਮੈਂ ਕੋਸ਼ਿਸ਼ ਕੀਤੀ ਉਹਨਾਂ ਨੂੰ ਇਕੱਤਰ ਕਰਨ ਦੀ। ਹੌਲੀ ਹੌਲੀ ਉੱਨੀ ਸੌ ਪਚਾਸੀ ਆ ਗਿਆ ਜੀ।
ਹੂੰ
ਪਚਾਸੀ 'ਚ ਮੈਂ ਕੋਸ਼ਿਸ਼ ਕੀਤੀ ਵੀ ਕਿਸੇ ਤਰ੍ਹਾਂ ਇੱਥੇ ਗੁਰਦੁਆਰਾ ਸਾਹਿਬ ਬਣਾਈਏ। ਗੁਰਦੁਆਰਾ ਹੈ ਨਹੀਂ ਸੀ ਕੋਈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਸੀ ਕਿਤੇ ਸਾਰੇ ਫਰਾਂਸ।
ਹੂੰ
ਮੈਂ ਜਾ ਕੇ ਇੱਕ ਛੋਟਾ ਜਿਹਾ, ਤੁਸੀਂ ਲਾ ਲਓ ਵੀ ਜਿਹੜਾ ਨਿੱਕਾ ਬੈੱਡ ਹੁੰਦਾ, ਪੰਜ ਕੁ ਫੁੱਟ ਲੰਬਾ ਤੇ ਚਾਰ ਪੰਜ ਫੁੱਟ ਚੌੜਾ, ਇੱਕ ਕਿਸੇ ਦਾ ਕਮਰਾ ਸੀ, ਮੂਹਰੇ ਬਰਾਂਡਾ ਜਿਹਾ ਸੀ। ਉਹ ਵੀਰ ਸਾਡੇ ਬੜੇ ਸਤਿਕਾਰਯੋਗ ਗੁਰਦਿਆਲ ਸਿੰਘ, ਹੁਣ ਤਾਂ ਬਹੁਤ ਮਸ਼ਹੂਰ ਨੇ, ਸਿੱਖੀ ਸਰੂਪ 'ਚ ਨੇ।
ਹੂੰ
ਉਹਨਾਂ ਨੇ ਉਹ ਜਗ੍ਹਾ ਦੇ ਦਿੱਤੀ ਵੀ ਜੇ ਤੁਸੀਂ ਸਰੂਪ ਲੈਣਾ ਇੱਥੇ ਲੈ ਆਓ। ਉਦੋਂ ਦੋ ਕੁ ਗੁਰਸਿੱਖ ਵੀ ਚਲੇ ਗਏ ਸੀ ਇੰਡੀਆ ਤੋਂ ਹੋਰ ਫਰਾਂਸ ਦੇ ਵਿੱਚ। ਅਸੀਂ ਦੋ ਜਣੇ ਜਾ ਕੇ ਮਹਾਰਾਜ ਸਰੂਪ ਲੈਣ ਦਾ ਉੱਥੋਂ ਇੰਗਲੈਂਡ ਤੋਂ ਉੱਥੇ ਪ੍ਰਕਾਸ਼ ਕਰਤਾ। ਫਿਰ ਸਾਨੂੰ ਕਿਤੇ ਵੀ ਕਿਰਾਏ ਤੇ ਜਗ੍ਹਾ ਨਾ ਮਿਲੇ ਗੁਰੂ ਗੁਰਦੁਆਰਾ ਸਾਹਿਬ ਲਈ, ਮੁੱਲ ਤਾਂ ਸਾਡੇ ਕੋਲ ਹਿੰਮਤ ਹੀ ਨਹੀਂ ਸੀ।
ਅੱਛਾ।
ਉਸ ਤੋਂ ਬਾਅਦ ਇਹ ਤੋਂ ਪਹਿਲਾਂ ਵੀ ਮੈਂ ਇੱਕ ਪੇਪਰ ਕੱਢਿਆ ਉੱਥੇ, ਜਦੋਂ ਮੈਂ ਫਰਾ ਉੱਥੇ ਗਿਆ ਪੈਰਿਸ ਵਿੱਚ, ਤਰੇਹਠ ਬੰਦੇ ਇਕੱਠੇ ਹੋਏ ਚਰਚ ਵਿੱਚ, ਸਾਰੇ ਕਲੀਨ ਸ਼ੇਵ ਮੁੰਡੇ ਸੀ ਤੇ ਕੋਈ ਪੈਸਾ ਨਹੀਂ ਸਾਡੇ ਕੋਲ, ਪੈਰ ਨਹੀਂ ਲੱਗੇ। ਉਸ ਤੋਂ ਬਾਅਦ ਥੋੜ੍ਹੇ ਚਿਰ ਬਾਅਦ ਮੇਰਾ ਦਿਲ ਟੁੱਟ ਗਿਆ ਵੀ ਗੁਰਦੁਆਰਾ ਨਹੀਂ ਮੈਂ ਬਣਾ ਸਕਦਾ, ਨਾ ਪੈਸੇ ਆ ਨਾ ਕਾਨੂੰਨ ਆ।
ਹੂੰ
ਅਕਾਲ ਪੁਰਖ ਨੇ ਹੁੰਝ ਜਿਹੀ ਮਾਰੀ ਵੀ ਤੂੰ ਇੱਦਾਂ ਨਾ ਕਰ, ਕੁਛ ਨਹੀਂ ਹੁੰਦਾ। ਮੈਂ ਇੱਥੇ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਦੋਂ ਹੁੰਝ ਜਿਹੀ ਗੁਰੂ ਵੱਲੋਂ ਵੱਜੀ ਤੇ ਮੈਂ ਫੇਰ ਤੁਰ ਪਿਆ।
ਹੂੰ
ਇੱਕ ਉੱਥੇ ਉਹਨੂੰ ਕਹਿੰਦੇ ਚੌਂਕ, ਜਿੱਦਾਂ ਇੱਥੇ ਭਈਆਂ ਦਾ ਚੌਂਕ ਕਹਿੰਦੇ ਆ, ਲੇਬਰ ਚੌਂਕ ਕਹਿੰਦੇ ਆ, ਉੱਥੇ ਚੌਂਕ ਸੀ, ਉੱਥੇ ਇੰਡੀਅਨ ਪਾਕਿਸਤਾਨੀ ਲੋਕ ਖੜ੍ਹਦੇ ਸੀ।
ਹੂੰ ਅੱਛਾ।
ਇੱਕ ਸਾਡਾ ਬਾਅਦ 'ਚ ਮੈਨੂੰ ਪਤਾ ਲੱਗਾ ਦੂਰ ਦਾ ਕੋਈ ਰਿਸ਼ਤੇਦਾਰ ਸੀ, ਉਹਨੇ ਜਿੱਦਾਂ ਪੂਰੀ ਟੈਂਟ ਕਢਾਈ ਹੋਈ, ਕਲੀਨ ਸ਼ੇਵ ਹੋਇਆ ਹੋਇਆ, ਤੇ ਮੈਂ ਉਹਨੂੰ ਪੰਜਾਬੀ ਦਾ ਪੇਪਰ ਦਿੱਤਾ।
ਹੂੰ
ਮੈਂ ਲਫ਼ਜ਼ ਵੀ ਆਹ ਵਰਤੇ ਵੀ ਜੇ ਸਾਡਾ ਕੋਈ ਬੰਦਾ ਆਇਆ, ਮੇਰੇ ਦਿਮਾਗ 'ਚ ਆਈ ਮੁਸਲਮਾਨ ਇਸ ਪਾਕਿਸਤਾਨ ਤੋਂ ਤੇ ਸਾਡਾ ਕੋਈ ਬੰਦਾ ਆਇਆ ਤੇ ਉਹਨੇ ਮੈਨੂੰ ਉੱਥੇ ਦਾ ਪੰਜ ਸੌ ਫਰੈਂਕ ਸੀ ਕੱਢ ਕੇ ਦਿੱਤਾ ਵੀ ਤੂੰ ਭੱਜ ਨਾ, ਗੁਰਦੁਆਰਾ ਤੈਂ ਬਣਾਉਣਾ ਬਣਾਉਣਾ।
ਹੂੰ ਹੂੰ ਹੂੰ
ਮੈਂ ਤਾਂ ਹੈਰਾਨ ਰਹਿ ਗਿਆ। ਬਾਅਦ 'ਚ ਪਤਾ ਲੱਗਾ ਉਹਨੇ ਐਮ ਏ ਪੋਲੀਟੀਕਲ ਸਾਇੰਸ the part first ਕਰਕੇ ਉੱਥੇ ਗਿਆ ਹੋਇਆ ਸੀ ਤੇ ਸਾਡੇ ਏਰੀਏ ਦਾ
ਅੱਛਾ, ਜਿਹੜਾ ਕੋਈ ਜਾਂਦਾ ਸੀ ਮਤਲਬ ਉਹ ਜੇ ਕੇਸਾਧਾਰੀ ਹੁੰਦਾ ਸੀ ਕਲੀਨ ਸ਼ੇਪ ਹੋ ਜਾਂਦਾ ਸੀ ਉੱਥੇ।
ਸਾਰੇ ਕਲੀਨ ਸ਼ੇਵ। ਹਾਂਜੀ, ਮਜਬੂਰੀ ਸੀ ਕੰਮਾਂ ਦੀ।
ਹੂੰ
ਹੋਰ ਉਹਨੇ ਜਦੋਂ ਮੈਨੂੰ ਹੌਸਲਾ ਵੱਧ ਗਿਆ, ਮੈਂ ਪੈਸੇ ਤੇ ਨਹੀਂ ਲਏ, ਮੈਂ ਕਿਹਾ ਵੀ ਤੂੰ ਮੇਰਾ ਸਾਥ, ਕਹਿੰਦਾ ਅਸੀਂ ਤੇਰਾ ਸਾਥ ਦਿਆਂਗੇ, ਤੂੰ ਪੈਰ ਲਾ, ਗੁਰੂ ਘਰ ਬਣਾਉਣਾ ਬਣਾਉਣਾ।
ਹੂੰ
ਫਿਰ ਮੈਨੂੰ ਉੱਤੋਂ ਥੋੜ੍ਹਾ ਜਿਹਾ ਹੋਰ ਵੀ ਸਿੰਘ ਚਲੇ ਗਏ ਪੰਜ ਸੱਤ, ਵੀ ਮੈਨੂੰ ਹੌਸਲਾ ਜਿਹਾ ਮਿਲ ਗਿਆ। ਫਿਰ ਅਸੀਂ ਜਿਹੜੀ ਜਗ੍ਹਾ ਲਈਏ ਉਹ ਮੇਅਰ ਖਰੀਦ ਲਵੇ, ਜਿਹੜੀ ਜਗ੍ਹਾ ਲਈਏ ਮੇਅਰ ਖਰੀਦ ਲਵੇ, ਉਹ ਸਾਨੂੰ ਗੁਰਦੁਆਰਾ ਸਾਹਿਬ ਬਣਾਉਣ ਨਾ ਦੇਣ ਕਿਸੇ ਸੂਰਤ।
ਪ੍ਰਸ਼ਾਸਨ ਨੇ ਪੂਰੀ ਰੋਕ ਟੋਕ ਕੀਤੀ।
ਓਕੇ। ਫਿਰ ਕੁਛ ਸਿੰਘਾਂ ਨੇ ਕੀਤੀ ਸਲਾਹ ਵੀ ਆਪਾਂ ਦੋ ਤਿੰਨ ਜਣੇ ਰਲ ਕੇ ਆਪਾਂ ਉੱਥੇ ਜਗ੍ਹਾ ਲੈ ਲਈਏ। ਫਿਰ ਅਸੀਂ ਗੁਰਦੁਆਰਾ ਸਾਹਿਬ ਜਿੱਥੇ ਹੁਣ ਵਾ ਬਬੀਨੀ ਉਹਨੂੰ ਕਹਿੰਦੇ, ਘਰ ਲਿਆ ਜੀ।
ਅੱਛਾ।
ਇਹ ਆਉਂਦਿਆਂ ਆਉਂਦਿਆਂ ਅਠਾਸੀ ਹੋ ਗਿਆ ਜੀ, ਉੱਨੀ ਸੌ ਅਠਾਸੀ। ਘਰ ਲੈ ਕੇ ਐਕਸਟੈਂਸ਼ਨ ਲੈ ਲਈ। ਫਿਰ ਮੇਅਰ ਆਇਆ ਜੀ, ਮੇਅਰ ਆ ਕੇ ਕਹਿੰਦਾ ਵੀ ਉਹਨੂੰ ਜਦੋਂ ਪਤਾ ਲੱਗ ਗਿਆ ਗੈਰ ਕਾਨੂੰਨੀ ਜਿਹੜੀ ਐਕਸਟੈਂਸ਼ਨ ਸੀ ਹਾਲ ਦੀ, ਉਹ ਤਾਂ ਕਾਨੂੰਨੀ ਸੀ, ਜਿਹਨੂੰ ਆਪਾਂ ਲਿਵਿੰਗ ਰੂਮ ਕਹਿੰਦੇ ਆ, ਡਾਈਨਿੰਗ ਰੂਮ ਕਹਿੰਦੇ, ਵੱਡਾ ਬਣਾਉਣਾ, ਪਰ ਉਹ ਗੈਰ ਕਾਨੂੰਨੀ।
ਹੂੰ
ਥੱਲੇ ਅਸੀਂ ਬੇਸਮੈਂਟ ਬਣਾ ਕੇ ਉਹਦੀਆਂ ਤਾਕੀਆਂ ਬੰਦ ਕਰ ਲਈਆਂ। ਮੇਅਰ ਕਹਿੰਦਾ ਜੀ ਗੁਰਦੁਆਰਾ ਬਣਾਉਣ ਲੱਗਾ ਤੂੰ? ਮੈਂ ਕਿਹਾ ਨਹੀਂ, ਬਣਾਉਣ ਨਹੀਂ ਲੱਗਾ, ਬਣ ਗਿਆ।
ਅੱਛਾ।
ਕਹਿੰਦਾ ਹੁਣ ਨਿਸ਼ਾਨ ਸਾਹਿਬ ਨਹੀਂ ਤੂੰ ਲਾਉਣਾ ਬਾਹਰ, ਉੱਥੇ ਦੀ ਭਾਸ਼ਾ 'ਚ ਕਹਿੰਦਾ। ਮੈਂ ਕਿਹਾ ਜੀ ਉਹ ਤਾਂ ਲੱਗੂ, ਹੌਲੀ ਦੇ ਨਹੀਂ ਕਿਹਾ ਮੈਂ। ਕਹਿੰਦਾ ਹੁਣ ਫੇਰ ਬਾਹਰ ਨਹੀਂ ਲੱਗਣ ਦੇਣਾ। ਮੈਂ ਕਿਹਾ ਜੀ ਇਹ ਤਾਂ ਹੁਣ ਬਾਹਰ ਹੀ ਲੱਗੂ।
ਹੂੰ
ਇਹ ਸ਼ੁਰੂਆਤ ਸੀ, ਸੰਗਤ ਨੇ ਸਹਿਯੋਗ ਬਹੁਤ ਦਿੱਤਾ। ਉਹ ਅਸੀਂ ਦੋ ਹਜ਼ਾਰ ਪੰਜ 'ਚ ਫੇਰ ਸੰਗਤ ਦੇ ਨਾਂ ਕਰਾਇਆ। ਸਭ ਤੋਂ ਖੁਸ਼ੀ ਦੀ ਗੱਲ, ਉੱਥੇ ਕਮੇਟੀ, ਮੈਂ ਸੰਵਿਧਾਨ ਜਦੋਂ ਬਣਾਇਆ ਵਾ, ਕਾਨੂੰਨ ਇੱਦਾਂ ਦਾ ਅਸੂਲ ਬਣਾਏ ਆ, ਛੇ ਮੈਂਬਰ ਚੁਣ ਹੁੰਦੇ ਨੇ ਦੋ ਸਾਲਾਂ ਦੇ, ਉਹਨਾਂ ਚੋਂ ਤਿੰਨ ਬਦਲ ਜਾਂਦੇ ਨੇ ਹਰ ਸਾਲ, ਤਿੰਨ ਨਵੇਂ ਹੋ ਜਾਂਦੇ, ਤਿੰਨ ਪਹਿਲੇ।
ਠੀਕ ਹੈ। ਹੂੰ
ਕੋਈ ਵੀ ਬੰਦਾ ਆਪਣੇ ਆਪ ਨੂੰ ਪ੍ਰਧਾਨ ਨਹੀਂ ਕਹਿ ਸਕਦਾ, ਕੋਈ ਸੈਕਟਰੀ ਖਜ਼ਾਨਚੀ ਨਹੀਂ ਕਹਿ ਸਕਦਾ, ਗੌਰਮੈਂਟ ਦੇ ਕਾਗਜ਼ਾਂ 'ਚ ਭੇਜਣੇ ਪੈਂਦੇ। ਦੋ ਸਾਲ ਤੋਂ ਵੱਧ ਕੋਈ ਕਮੇਟੀ ਮੈਂਬਰ ਨਹੀਂ ਬਣ ਸਕਦਾ, ਦੋ ਸਾਲ ਤੋਂ ਵੱਧ ਕੋਈ ਪ੍ਰਧਾਨ ਨਹੀਂ ਬਣ ਸਕਦਾ। ਉੱਥੇ ਕਦੀ ਲੜਾਈ ਨਹੀਂ ਹੋਈ ਤੇ ਗੁਰਦੁਆਰਾ ਸਾਹਿਬ ਕਹਿ ਲਓ ਤੁਸੀਂ ਚੌਵੀ ਘੰਟੇ ਜਦੋਂ ਮਰਜ਼ੀ ਉੱਥੇ ਲੰਗਰ ਸ਼ਾਮ ਨੂੰ ਛਕ ਸਕਦੇ ਆ, ਹਨੇਰੇ ਜਾਓ, ਸੌਣ ਦਾ ਬਹੁਤ ਸੁੰਦਰ ਗੁਰਦੁਆਰਾ ਬਣਿਆ ਹੋਇਆ।
ਹੂੰ
ਇਹ ਗੁਰੂ ਨੇ, ਪਰ ਬਹੁਤ ਔਖਾ ਕੰਮ ਸੀ ਜੀ।
ਹੂੰ
ਜਿਹੜੇ ਸਾਡੇ ਰਿਸ਼ਤੇਦਾਰ, ਯਾਰ ਦੋਸਤ, ਗੁਰਸਿੱਖ, ਜਾਣ ਪਛਾਣ, ਸਾਰਿਆਂ ਕੋਲ ਤਨਖਾਹਾਂ ਲਈਆਂ ਮਹੀਨੇ ਮਹੀਨੇ ਦੀ, ਫੇਰ ਪੈਸੇ ਨਾ ਚੱਲੇ ਨਾ, ਫੇਰ ਉਹਨਾਂ ਕੋਲ ਜਿਹੜੇ ਉਹਨਾਂ ਦੇ ਅਕਾਊਂਟਾਂ 'ਚ ਪੈਸੇ ਸੀ, ਜਿੰਨੇ ਕਿਸੇ ਕੋਲ ਹੈਗਾ ਵੀ ਸੌ ਪੰਜਾਹ ਰੱਖ ਕੇ ਸਾਨੂੰ ਪੈਸੇ ਦਿਓ, ਤੁਸੀਂ ਵਾਪਸ ਕਰ ਦਾਂਗੇ। ਪਰ ਬਹੁਤਿਆਂ ਨੇ ਪੈਸੇ ਵਾਪਸ ਲਏ ਵੀ ਨਹੀਂ।
ਹੂੰ
ਤੇ ਉਹ ਗੁਰੂ ਦੀ ਕਿਰਪਾ ਨਾਲ ਉਦੋਂ ਅੱਠ ਲੱਖ ਦਾ ਕਰ ਲਿਆ ਸੀ, ਦਸ ਲੱਖ ਉੱਤੇ ਲਿਆ, ਉਹ ਸਾਰੇ ਸੰਗਤ ਨੇ ਲਾਏ ਤੇ ਅਸੀਂ ਦੋ ਹਜ਼ਾਰ ਪੰਜ 'ਚ ਉਹ ਗੁਰਦੁਆਰਾ ਸਿੰਘ ਸਭਾ ਜਿਹੜਾ ਪੈਰ ਸਾਹਿਬ ਬਿੰਨੀ ਉਹਦੇ ਨਾਂ ਕਰਾ ਦਿੱਤਾ। ਇਹ ਗੁਰਦੁਆਰੇ
ਜੀ। ਫਿਰ ਉਸ ਤੋਂ ਬਾਅਦ ਤੁਹਾਡੇ ਜਦੋਂ ਪੱਗ ਵਾਲਾ ਤੁਸੀਂ ਉਹ ਕੀਤਾ ਪਾਸਪੋਰਟ ਤੇ ਤੁਹਾਡੇ ਤਾਂ ਲੱਗ ਗਈ ਫੋਟੋ, ਬਾਅਦ ਦੇ ਵਿੱਚ ਹੋਰ ਭਾਰਤੀਆਂ ਨੂੰ ਵੀ ਫਿਰ ਅਲਾਉ ਕਰਤਾ?
ਜਿਹੜੇ ਗੁਰਸਿੱਖ ਸੀਗੇ, ਮੈਂ ਉਹਨੂੰ ਫੋਟੋ ਕਾਪੀ ਦੇ ਦਿੱਤੀ ਗੁਰਦੁਆਰਾ ਸਾਹਿਬ। ਜਿਹੜਾ ਵੀ ਕੋਈ ਉੱਥੇ ਪਾਸਪੋਰਟ ਲੈਣ ਜਾਂਦਾ ਸੀ, ਉਹ ਫੋਟੋ ਕਾਪੀ ਦਿਖਾ ਦਿੰਦੇ ਸੀ, ਫਿਰ ਉਹ ਉਹਦੇ ਤੇ ਉਹਦੀ ਆਇਡੈਂਟੀ ਕਾਰਡ ਤੇ ਪਾਸਪੋਰਟ ਤੇ ਫੋਟੋ ਲੱਗ ਜਾਂਦੀ।
ਹੂੰ ਹੂੰ ਅੱਜ ਵੀ ਇਸੇ ਤਰ੍ਹਾਂ ਪ੍ਰੋਸੈਸ ਚੱਲਦਾ ਕਿ ਚੇਂਜ ਹੋ ਗਿਆ?
ਇਹ ਸ਼ਿਕਾਰ ਸੀਗਾ ਜੀ। ਨਹੀਂ ਜੀ, ਦੋ ਹਜ਼ਾਰ ਤਿੰਨ ਚ ਫੇਰ ਚੇਂਜ ਹੋ ਗਿਆ ਜੀ।
ਹੂੰ
ਫਿਰ ਉਹਨਾਂ ਨੇ ਸਪੈਸ਼ਲ ਪਹਿਲਾਂ ਅਮੈਂਡਮੈਂਟ ਕੀਤੀ ਆਪਣੇ ਲਾਅ 'ਚ ਵੀ ਇਹਦੇ ਇਹ ਜਿਹੜੀ ਦਸਤਾਰ ਨਹੀਂ ਬੰਨਣ ਦੇਣੀ, ਕਿ ਮਤਲਬ ਦਸਤਾਰ ਲਫ਼ਜ਼ ਵਰ ਗਿਆ ਜਿੱਥੇ ਆਇਡੈਂਟੀ ਕਾਰਡ ਦੇ।
ਹੂੰ
ਦੋ ਹਜ਼ਾਰ ਤਿੰਨ ਚੋਂ ਫੇਰ ਮਸਲਾ ਹੋਈ ਬਿਲਕੁਲ ਕੋਈ।
ਹੂੰ
ਮੈਂ ਦੋ ਹਜ਼ਾਰ ਚਾਰ ਚ ਪਹਿਲੀ ਵਾਰੀ ਇੰਡੀਆ ਆ ਕੇ prime minister doctor Manmohan Singh ਨੂੰ ਮਿਲਿਆ ਜੀ।
ਹੂੰ
ਸਤਾਰਾਂ ਅਗਸਤ ਦੀ ਮੇਰੀ ਅਪਾਇੰਟਮੈਂਟ ਸੀ।
ਹੂੰ
ਲਿਖਤੀ ਇਹਦੇ ਕੋਲ ਮੈਂ ਚਿੱਠੀ ਉਹਨਾਂ ਨੂੰ ਭੇਜੀ ਉੱਥੇ, ਇਹਨਾਂ ਨੇ ਲਿਖਤੀ ਮੈਨੂੰ ਸੱਦਿਆ ਤੇ ਦੋ ਵਾਰੀ ਮਿਲਿਆ ਜੀ।
ਹੂੰ ਹੂੰ
ਮੈਂ ਮੈਂ ਜਿੱਥੋਂ ਆ ਤੁਰਿਆ, ਇੱਥੇ ਰਹਿਣਾ ਸ਼ੁਰੂ ਕੀਤਾ, ਇਹ ਇੱਥੇ ਮੇਰੀ ਜਿਹੜੀ ਪੰਜਾਬ ਦੀ ਇੰਡੀਆ ਦੀ ਆਮਦ ਸੀ, ਆਉਣਾ ਸੀ, ਉੱਥੋਂ ਸ਼ੁਰੂ ਹੋਇਆ। ਮੈਂ ਦੇਖਿਆ ਵੀ ਡਾਕਟਰ ਮਨਮੋਹਨ ਸਿੰਘ ਵੀ ਕੁਛ ਨਹੀਂ ਕਰ ਸਕਦੇ।
ਅੱਛਾ।
ਦੋ ਵਾਰੀ ਦੋ ਹਜ਼ਾਰ ਚਾਰ, ਦੋ ਹਜ਼ਾਰ ਛੇ ਚ ਮਿਲਿਆ ਜੀ।
ਹੂੰ
ਅੰਮ੍ਰਿਤਸਰ ਆਏ ਸੀ ਉਹ, ਨਿਊ ਅੰਮ੍ਰਿਤਸਰ। ਇਹਨਾਂ ਦੇ ਵੱਸ ਨਹੀਂ। ਮੈਨੂੰ ਪੁੱਛਿਆ ਵੀ ਅਸੀਂ ਕੀ ਕਰ ਸਕਦੇ ਹਾਂ?
ਹੂੰ
ਮੈਂ ਕਿਹਾ ਜੀ ਡਾਕਟਰ ਸਾਹਿਬ ਜੀ, ਅਸੀਂ ਪੰਦਰਾਂ ਮਿੰਟ ਇਕੱਲਿਆਂ ਨੇ ਗੱਲ ਕੀਤੀ ਆ, ਤੇ ਮੈਂ ਕਿਹਾ ਜੀ ਤੁਸੀਂ ਜੇ ਕਰਨਾ, ਤੁਹਾਡੇ ਵਰਗੀ ਕੋਈ ਹੈਸੀਅਤ ਸਿੱਖ ਨਹੀਂ ਦੁਨੀਆ ਦੇ, ਐਡੀ ਪੋਸਟ ਤੇ ਦਸਤਾਰ ਦੀ ਅਹਿਮੀਅਤ ਨੂੰ ਸਮਝਣ ਵਾਲਾ ਹੈ ਨਹੀਂ, ਐਡੀ ਤਾਕਤ ਵਾਲਾ।
ਹੂੰ ਹੂੰ
ਜੇ ਤੁਸੀਂ ਨਾ ਸਾਡੀ ਦਸਤਾਰ ਬਣਾ ਸਕੇ ਫਰਾਂਸ ਕਿਸੇ ਨੇ ਬਣਾ। ਕਹਿੰਦੇ ਕੀ ਕਰਾਂ? ਮੈਂ ਕਿਹਾ ਤੁਸੀਂ ਫਰਾਂਸ ਦੀ ਸਰਕਾਰ ਨੂੰ ਪੁੱਛੋ ਕਿ ਅੱਜ ਤੱਕ ਕੋਈ ਵੀ ਸਿੱਖੀ ਸਰੂਪ ਵਾਲਾ ਬੰਦਾ ਜਿਹੜੇ ਉਹ ਸਿੱਖੀ ਸਰੂਪ 'ਚ ਹੋਵੇ, ਪਹਿਲਾਂ ਐਡਾ ਦਾ ਕਰਮ ਕੀਤਾ ਹੋਵੇ, ਤੁਹਾਨੂੰ ਲੱਭਿਆ ਨਾ ਹੋਵੇ, ਬੇਸ਼ੱਕ ਸਾਨੂੰ ਨਾ ਦਿਓ ਇਜਾਜ਼ਤ।
ਹੂੰ ਹੂੰ
ਜੇ ਅਸੀਂ ਬਹੁਤ ਚੰਗੇ ਸ਼ਹਿਰੀ ਨਾਗਰਿਕ ਬਣ ਕੇ ਫਰਾਂਸ ਵਿੱਚ ਰਹਿੰਦੇ ਹਾਂ, ਸਾਨੂੰ ਮੁਸਲਮਾਨਾਂ ਨਾਲ ਇਸਲਾਮ ਨਾਲ ਰਿਲੇਟਡ ਨਾ ਕਰੋ, ਕਿਉਂਕਿ ਉੱਥੇ ਸੱਤਰ ਲੱਖ ਦੇ ਕਰੀਬ ਆਪਣੀ ਅਲਜੀਰੀਆ ਤੋਂ, ਮਰਾਕੋ ਤੋਂ ਰਹਿੰਦੇ ਨੇ, ਦੋ ਚਾਰ ਹੋਣਗੇ ਜਿਹੜੇ ਇਸਲਾਮ ਨਾਲ ਸੰਬੰਧਿਤ ਦਸਤਾਰ ਬੰਨ੍ਹਦੇ ਆ। ਸਾਡਾ ਵੱਖਰਾ ਸਿਸਟਮ ਆ। ਸਿੱਖ ਨੇ ਦਸਤਾਰ ਤੋਂ ਬਿਨਾਂ ਨਾ ਖਾਣਾ, ਨਾ ਪਹਿਨਣਾ, ਨਾ ਬਾਹਰ ਜਾਣਾ। ਇੱਕ ਵੱਡੀ ਸਮੱਸਿਆ ਮੈਂ ਜੋ ਫਰਾਂਸ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ ਪ੍ਰਸ਼ਾਸਨ ਨੂੰ, ਵੀ ਅਸੀਂ ਮੰਨ ਲਓ ਵੀ ਨੰਗੇ ਸਿਰ ਫੋਟੋ ਦੇ ਦਿੰਦੇ ਆ।
ਹੂੰ ਹੂੰ ਜੀ ਹੂੰ
ਉੱਥੇ ਦਾ ਇਹ ਆ, ਉਹ ਜਦੋਂ ਮਰਜ਼ੀ ਜਿਹੜੀ ਪੁਲਿਸ ਆ, ਜਿਹੜੀ ਬਾਹਰ ਪੇਂਡੂ ਪੁਲਿਸ ਜਦੋਂ ਆਉਂਦੀ, ਕੋਈ ਘਟਨਾ ਵਾਪਰਦੀ ਵੱਡੇ ਸ਼ਹਿਰ 'ਚ, ਰਾਜਧਾਨੀ 'ਚ, ਉਹ ਉਹ ਐਜੂਕੇਟਡ ਨਹੀਂ ਬਹੁਤੀ, ਉਹ ਸਾਨੂੰ ਕਹੂਗੀ ਵੀ ਤੇਰੀ ਫੋਟੋ ਨਹੀਂ ਰਲਦੀ।
ਹੂੰ
ਉਹ ਫਿਰ ਧੱਕੇ ਨਾਲ ਸਾਡੀ ਦਸਤਾਰ ਲਾਉਣਗੇ ਪਬਲਿਕ ਪਲੇਸ, ਸਾਡਾ ਲੜਾਈ ਝਗੜਾ ਹੋਊਗਾ, ਕਿਉਂਕਿ ਅਸੀਂ ਤਾਂ ਦਸਤਾਰ ਬੰਨ੍ਹ ਕੇ ਰੱਖਣੀ ਹੈ।
ਹੂੰ ਬਿਲਕੁਲ।
ਪਰ ਉਹ ਸਮਝ ਨਹੀਂ ਸਕੇ। ਡਾਕਟਰ ਮਨਮੋਹਨ ਸਿੰਘ ਨੂੰ ਮੈਂ ਕਿਹਾ ਵੀ ਤੁਸੀਂ ਇਹ ਪਹਿਲਾਂ ਪੁੱਛੋ, ਨਹੀਂ ਤਾਂ ਤੁਸੀਂ ਜੇ ਨਹੀਂ ਸਰਕਾਰ ਮੰਨਦੀ, ਤੁਸੀਂ ਇਹ ਕਹੋ ਵੀ ਜਿਹੜਾ ਸਾਡਾ ਤੁਹਾਡੇ ਨਾਲ ਡੀਲ ਚੱਲਦੀ ਹੈ, ਅਸੀਂ ਉਹ ਗਾਹ ਕਰਨੀ ਕਿ ਨਹੀਂ ਕਰਨੀ ਵਿਚਾਰਾਂਗੇ।
ਹੂੰ
ਕਹਿੰਦੇ ਇਹ ਨਹੀਂ ਮੈਂ ਫੈਸਲਾ ਲੈ ਸਕਦਾ।
ਅੱਛਾ, ਦਸਤਾਰ ਬੰਨ੍ਹਣ ਤੋਂ ਤਾਂ ਨਹੀਂ ਰੋਕਦੇ ਸੀਗੇ ਵੀ ਆਮ ਬੰਦਾ ਬੰਨ੍ਹ ਕੇ ਰੱਖ ਸਕਦਾ ਸੀ?
ਨਹੀਂ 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 ਬੰਨਣ ਤੋਂ ਨਹੀਂ ਰੋਕਦੇ ਸੀ, ਆਇਡੈਂਟੀ ਕਾਰਡ ਤੇ
ਆਇਡੈਂਟੀ ਕਾਰਡਾਂ ਦੇ ਵਿੱਚ, ਕਾਗਜ਼ੀ ਕਾਰਵਾਈਆਂ 'ਚ ਨਹੀਂ ਫੋਟੋ, ਨੌਕਰੀ।
ਕਾਗਜ਼ੀ ਕਾਰਵਾਈ ਜਾਂ ਨੌਕਰੀ 'ਚ। ਹੁਣ ਵੱਡੀ ਸਮੱਸਿਆ ਕੀ ਹੈ, ਮੰਨ ਲਓ ਇੱਥੇ ਅਸੀਂ ਜੀਨੇ ਆ, ਕਿਸੇ ਬੱਚੇ ਦੀ ਇੱਛਾ ਮੈਂ ਫੌਜ 'ਚ ਜਾਣਾ, ਕਿਸੇ ਦੀ ਇੱਛਾ ਮੈਂ ਰੇਲਵੇ 'ਚ ਜਾਣਾ, ਡਾਕਖਾਨੇ ਨੌਕਰੀ ਕਰਨੀ ਸਰਕਾਰੀ, ਉਹ ਸਾਰੀਆਂ ਸਾਡੇ ਲਈ ਬੰਦ ਆ।
ਹੂੰ ਹੂੰ
ਫਰਾਂਸ ਵਿੱਚ ਕੋਈ ਸਰਕਾਰੀ ਨੌਕਰੀ ਨਹੀਂ ਮਿਲ ਸਕਦੀ ਦਸਤਾਰ ਵਾਲੇ ਨੂੰ, ਵੱਡੀ ਬੈਂਕ 'ਚ ਨਹੀਂ ਮਿਲ ਸਕਦੀ।
ਅੱਛਾ। ਹੂੰ
ਹਾਂਜੀ, ਹੁਣ ਇਹ ਫਿਰ ਮੈਂ ਉੱਥੋਂ ਸੋਚਿਆ ਵੀ ਮੈਂ ਇੰਡੀਆ ਦੇ ਵਿੱਚ ਕੁਛ ਦੇਖਾਂ। ਮੈਂ ਸਾਰੇ ਹੀ ਉਸ ਸਮੇਂ ਪੰਜ ਸਿੰਘ ਸਾਹਿਬਾਨ ਨੂੰ ਮਿਲਿਆ, ਸਾਰੇ ਜਥੇਦਾਰਾਂ ਨੂੰ ਮਿਲਿਆ, ਸਾਰੇ ਤਖਤਾਂ ਦੇ, ਉਸ ਸਮੇਂ ਦੇ ਮੌਜੂਦਾ ਪ੍ਰਧਾਨ ਨੂੰ, ਦੂਸਰੇ ਸਾਬਕਾ ਪ੍ਰਧਾਨਾਂ ਨੂੰ, ਅਕਾਲੀ ਦਲ ਦੇ ਪ੍ਰਧਾਨ ਨੂੰ, ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਨੂੰ, ਕੈਪਟਨ ਸਾਹਿਬ ਨੂੰ ਮਿਲਿਆ ਜੀ।
ਹੂੰ ਹੂੰ
ਕੈਪਟਨ ਸਾਹਿਬ ਕਹਿੰਦੇ ਵੀ ਜੇ ਜਿਹਨੂੰ ਮੈਂ ਕਹਿਣਾ ਵਾ ਡਾਕਟਰ ਮਨਮੋਹਨ ਸਿੰਘ ਤੋਂ ਤੂੰ ਜਾ ਆਇਆ।
ਅੱਛਾ।
ਤੇ ਮੈਂ ਜਥੇਦਾਰਾਂ ਨੂੰ ਮਿਲਿਆ ਜੀ, ਅਕਾਲੀ ਦਲ ਨੂੰ ਮਿਲਿਆ ਜੀ, ਸਾਰਿਆਂ ਨੂੰ ਮਿਲਿਆ, ਪ੍ਰਧਾਨਾਂ ਨੂੰ ਮਿਲਿਆ।
ਹੂੰ
ਮੈਨੂੰ ਕਹਿੰਦੇ ਵੀ ਤੁਸੀਂ ਬੱਚੇ ਇੰਡੀਆ ਹੀ ਪੜ੍ਹਾ ਲਓ।
ਅੱਛਾ।
ਸਿੰਘ ਸਾਹਿਬ ਇਹ ਕਹਿਣ ਲੱਗੇ।
ਹੂੰ।
ਮੈਂ ਕਿਹਾ ਜੀ ਉੱਥੇ ਤਾਂ, ਇੱਥੇ ਤਾਂ ਪੰਜਾਬੀ, ਉੱਥੇ ਫਰੈਂਚ। ਕਹਿੰਦੇ ਉੱਥੇ ਫਰੈਂਚ ਚੱਲਦੀ।
ਹੂੰ।
ਮੈਂ ਕਿਹਾ ਜਥੇਦਾਰ ਜੀ, ਤੁਸੀਂ ਏਡੀ ਵੱਡੀ ਪੋਸਟ ਤੇ ਹੋ ਸਾਡੇ ਤੇ, ਜੇ ਤੁਹਾਨੂੰ ਇਹ ਨਹੀਂ ਪਤਾ ਫਰਾਂਸ ਫਰੈਂਚ, ਇਟਲੀ ਚ ਇਟਾਲੀਅਨ, ਜਰਮਨ ਜਰਮਨ ਚੱਲਦੀ ਆ, ਹਨਾ ਜੀ, ਇਹ ਸਪੇਨ ਸਪੇਨਿਸ਼ ਚੱਲਦੀ, ਪੁਰਤਗਾਲ, ਪਰ ਤੁਹਾਨੂੰ ਲੈਂਗੁਏਜ ਦਾ ਹੀ ਨਹੀਂ ਪਤਾ ਸਾਡਾ, ਤੁਸੀਂ ਫੈਸਲਾ ਕੀ ਕਰੋਗੇ?
ਹੂੰ। ਹੂੰ।
ਮੈਂ ਅੱਕ ਕੇ ਪੰਜ ਸਿੰਘ ਸਾਹਿਬਾਂ ਨੂੰ ਜਦੋਂ ਮੈਨੂੰ ਸੱਦਿਆ ਸ੍ਰੀ ਅਕਾਲ ਤਖਤ ਸਾਹਿਬ ਤੇ, ਮੈਂ ਕਿਹਾ ਜਾਂ ਤੁਸੀਂ ਐਲਾਨ ਕਰ ਦਿਓ ਵੀ ਫਰਾਂਸ ਦੇ ਸਿੱਖ ਸਾਡੇ ਸਿੱਖੀ ਸਿੱਖ ਦਾ ਹਿੱਸਾ ਹੀ ਨਹੀਂ, ਅਸੀਂ ਜਾਣੀਏ ਸਾਡਾ ਕੰਮ ਜਾਣੇ।
ਹੂੰ। ਹੂੰ। ਬਿਲਕੁਲ।
ਕਹਿੰਦਾ ਇੱਦਾਂ ਕਿੱਦਾਂ ਕਹਿ ਦਈਏ? ਮੈਂ ਕਿਹਾ ਫਿਰ ਸਿੱਧੇ ਹੋ, ਸਾਡੀ ਕੋਈ ਕਰੋ।
ਹੂੰ।
ਫਿਰ ਮੈਂ ਜਦੋਂ ਸਰਕੋਜੀ ਆਇਆ, ਇੰਡੀਆ ਆਇਆ, ਪ੍ਰੈਜ਼ੀਡੈਂਟ ਸੀ, ਮੈਂ ਜਥੇ ਉਦੋਂ ਮੱਕੜ ਸਾਹਿਬ ਹੋਣੀ ਪ੍ਰਧਾਨ ਸੀ। ਇਹ ਦੁਖਦਾਇਕ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਦੁਨੀਆ ਸੁਣ ਲਵੇ। ਉਹਨਾਂ ਨੂੰ ਮੈਂ ਮਨਾਇਆ, ਮੈਂ ਕਿਹਾ ਤੁਸੀਂ ਪੰਜ ਸਿੰਘ ਸਾਹਿਬਾਨਾਂ ਦੀ ਡਿਊਟੀ ਲਾਓ, ਤੁਸੀਂ ਪੰਜਾਂ ਨੂੰ ਦਸ ਦਸ ਹਜ਼ਾਰ ਦਾ ਇਕੱਠ ਲੈ ਕੇ ਦਿੱਲੀ ਚੱਲੋ।
ਹੂੰ।
ਠੀਕ ਹੈ ਜੀ, ਪੰਜ ਜਥੇਦਾਰ ਦਿੱਲੀ ਚੱਲੋ, ਸਰਕੋਧੀ ਆਇਆ ਉੱਥੇ ਲਾਈਏ, ਤੁਹਾਨੂੰ ਕਿਸੇ ਨੂੰ ਜਥੇਦਾਰਾਂ ਨੂੰ ਕਿਸੇ ਨੇ ਅਰੈਸਟ ਨਹੀਂ ਕਰਨਾ।
ਹੂੰ।
ਤੁਸੀਂ ਐਸ ਜੀ ਪੀ ਦੇ ਬਤੌਰ ਪ੍ਰਧਾਨ ਕਹੋ, ਆਪਾਂ ਮਸਲਾ ਹੱਲ ਕਰਾਈਏ, ਸਰਕੋਜੀ ਦਾ ਵਿਰੋਧ ਕਰੀਏ। ਕਹਿੰਦਾ ਮੈਂ ਸਲਾਹ ਕਰਕੇ ਦੱਸਦਾ। ਮੈਂ ਕਿਹਾ ਕਹਿੰਦਾ ਦੱਸਣਾ? ਕਹਿੰਦਾ ਸੁਪਰੀਮੋ ਨਾਲ। ਮੈਂ ਕਿਹਾ ਉਹ ਕੌਣ? ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਦਾ। ਵੀਹਾਂ ਮਿੰਟਾਂ ਇਹ ਪ੍ਰਧਾਨਗੀ ਜੀ ਮੱਕੜ ਸਾਹਿਬ ਦੀ।
ਇਹ ਇਹ ਪ੍ਰਧਾਨ ਜੀ ਦੀ ਵਰਡਿੰਗ ਸੀ?
ਤੇ ਕਹਿੰਦਾ ਜੀ ਮੈਂ ਉਹਨਾਂ ਨੂੰ ਪੁੱਛਿਆ, ਉਹ ਨਾ ਕਰ ਗਏ। ਮੈਂ ਕਿਹਾ ਵੀ ਜੇ ਤਾਂ ਉਹਨਾਂ ਨੇ ਤੁਹਾਡਾ ਜਦੋਂ ਉੱਥੇ ਤੁਸੀਂ ਜ਼ੋਰ ਫੜਿਆ, ਜੇ ਤਾਂ ਉਹਨਾਂ ਨੇ ਫੈਸਲਾ ਕਰਤਾ, ਉਹ ਵੀ ਹੱਕ ਅਕਾਲੀ ਦਲ ਨਾ ਕੀਤਾ, ਤੁਸੀਂ ਕਹਿ ਸਕਦੇ ਹੋ ਵੀ ਸਾਡੀ ਤਾਂ ਸੁਣਦੇ ਹੀ ਨਹੀਂ ਕੋਈ ਸਰਕਾਰ, ਪਰ ਇਹਨਾਂ ਨੇ ਪੈਰ ਨਹੀਂ ਲਾਏ ਜੀ, ਬਿਲਕੁਲ ਨਹੀਂ ਲਾਏ ਪੈਰ।
ਹੂੰ। ਹੂੰ।
ਇਹ ਇੱਥੋਂ ਤੱਕ ਹੋ ਗਿਆ। ਮੈਂ ਕਿਹਾ ਜੋ ਮੇਰੇ ਵਿਚਾਰ ਨੇ, ਮੈਂ ਕਿਹਾ ਜੀ ਜੇ ਤਾਂ ਜਾਂਦੇ ਅਸੀਂ ਜਥੇਦਾਰਾਂ ਕੋ, ਪੰਜ ਸਿੰਘ ਸਾਹਿਬਾਨਾਂ ਕੋ, ਉਹ ਕਹਿੰਦੇ ਅਸੀਂ ਐਸ ਜੀ ਪੀ ਦੇ ਪ੍ਰਧਾਨ ਨੂੰ ਲਿਖਤਾ ਚਿੱਠੀ, ਚਿੱਠੀ ਲਿਖਤੀ ਹੈ।
ਹੂੰ।
ਮੈਂ ਕਿਹਾ ਜੇ ਉਦੋਂ ਕੋ ਮੈਂ ਗਿਆ, ਉਹ ਕਹਿੰਦੇ ਜੀ ਅਕਾਲੀ ਦਲ ਦੇ ਪ੍ਰਧਾਨ ਨੂੰ ਚਿੱਠੀ ਲਿਖਤੀ ਹੈ।
ਹੂੰ।
ਮੈਂ ਕਿਹਾ ਜਦੋਂ ਉਹਨੂੰ ਮਿਲਿਆ, ਉਹ ਕਹਿੰਦਾ ਜੀ ਮੈਂ ਡਾਕਟਰ ਮਨਮੋਹਨ ਸਿੰਘ ਨੂੰ ਚਿੱਠੀ ਲਿਖਤੀ ਹੈ।
ਹੂੰ।
ਮੈਂ ਕਿਹਾ ਡਾਕਟਰ ਮਨਮੋਹਨ ਸਿੰਘ ਨੂੰ ਮਿਲਿਆ ਉਹਨੇ, ਇਹ ਮੈਂ ਅਗਸਤ ਨੂੰ ਮਿਲਿਆ ਜੀ ਸਤਾਰਾਂ ਨੂੰ, ਸਤੰਬਰ ਸਤਾਈ ਨੂੰ, ਸ਼ਾਇਦ ਅਗਸਤ ਸਤਾਈ ਨੂੰ ਉਹਨੇ ਦੀਕਸ਼ਤ ਉਹਨਾਂ ਦੇ ਪ੍ਰਿੰਸੀਪਲ ਸਕੱਤਰ ਭੇਜੇ ਫਰਾਂਸ ਦੇ।
ਹੂੰ। ਹੂੰ।
ਬਾਕੀ ਮੰਗਾਂ ਨਾਲ ਉਹਨੇ ਇੱਕ ਇੱਕ ਮੰਗ ਰੱਖਤੀ, ਕਿਉਂਕਿ ਇਦਾਂ ਦੀਆਂ ਮੰਗਾਂ ਨੂੰ ਸਰਕਾਰ ਨਹੀਂ ਮੰਨਦੀ।
ਹੂੰ।
ਮੈਂ ਕਿਹਾ ਵੀ ਉਹਨੂੰ ਕਹਿੰਦਾ, ਉਹ ਕਹਿੰਦਾ ਮੈਂ ਚਿੱਠੀ ਲਿਖਤੀ। ਮੈਂ ਕਿਹਾ ਚਿੱਠੀ ਕਿਹੜੇ ਕਬੂਤਰ ਦੇ ਪੈਰ ਨਾਲ ਬੰਨੀ ਗਈ, ਜਿਹੜੀ ਚਿੱਠੀ ਆਈ ਨਹੀਂ, ਮੁੜ ਕੇ ਵਾਪਸ ਨਹੀਂ ਆਇਆ, ਨਾ ਜਵਾਬ ਆਉਣਾ।
ਹੂੰ, ਬਿਲਕੁਲ।
ਕਿਉਂਕਿ ਸਿੱਖ ਕੌਮ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਆਰਥਿਕ ਤੌਰ ਤੇ ਇਸ ਭਾਰਤ ਦੀ ਧਰਤੀ ਤੇ ਗੁਲਾਮ ਆ।
ਹੂੰ।
ਜੇ ਇਸ ਪਸ਼ੂ ਦਾ ਕਿੱਲਾ ਨਹੀਂ ਹੁੰਦਾ, ਮਾਲਕ ਨਹੀਂ ਹੁੰਦਾ, ਉਹਨੂੰ ਡਾਂਗਾਂ ਪੈਂਦੀਆਂ।
ਬਿਲਕੁਲ।
ਸਾਨੂੰ ਕੁੱਟ ਤਾਂ ਪੈ ਰਹੀ ਆ, ਪੂਰੀ ਤਰ੍ਹਾਂ ਗੁਲਾਮੀ ਦੀਆਂ ਜੰਜੀਰਾਂ 'ਚ ਜਕੜੇ ਪਏ ਆ।
ਹੂੰ।
ਜੇ ਹੁਣ ਪੁੱਛੋਗੇ ਤੁਸੀਂ ਵੀ ਆਰਥਿਕ ਤੌਰ ਤੇ ਕਿੱਦਾਂ ਗੁਲਾਮ ਆ, ਕਿਸੇ ਪੰਜਾਬ ਦੇ ਕਿਸਾਨ ਨੂੰ ਪੁੱਛੋ ਵੀ ਕੀ ਕਰਨ ਚੱਲਿਆ, ਕਹਿੰਦਾ ਫਸਲ ਸੁੱਟਣ ਚੱਲਿਆ।
ਹੂੰ। ਹੂੰ।
ਸੁੱਟਣ ਤੋਂ ਭਾਵ ਵੀ ਸਿੱਟ ਦੇਣੀ ਆ, ਉਹਦੇ ਕੀਮਤ ਲਾਵੇ ਨਾ ਲਾਵੇ, ਕੀਮਤ ਉੱਥੇ ਫਸਲ ਦੀ ਵੀ ਉਹਨਾਂ ਨੇ ਲਾਉਣੀ ਆ, ਤੇ ਜੇ ਕੋਈ ਚੀਜ਼ ਲੈਣ ਜਾਣੀ ਆ ਉਹ ਵੀ ਉਹਨਾਂ ਨੇ ਲਾਉਣੀ ਆ।
ਹੂੰ। ਬਿਲਕੁਲ।
ਇਸ ਕਰਕੇ ਧਾਰਮਿਕ ਤੌਰ ਤੇ ਸਾਨੂੰ ਡੇਰਿਆਂ ਦੇ ਐਨ ਡੇਰਿਆਂ ਦੇ ਚੁੰਗਲ 'ਚ ਅਸੀਂ ਫਸੇ ਹੋਏ ਕੌਮ। ਰਾਜਨੀਤਿਕ ਤੌਰ ਤੇ ਜੋ ਸੈਂਟਰ ਸਰਕਾਰ ਕਹਿੰਦੀ ਉਹ ਕੁਛ ਹੁੰਦਾ। ਬਿਲਕੁਲ ਸਾਡੇ ਆ ਕੀ ਬਣਿਆ ਹੁਣ, ਪਹਿਲੀ ਵਾਰੀ ਹੋਇਆ ਇਹ ਕਾਨੂੰਨ ਨਹੀਂ ਬਣ ਸਕਦਾ, ਬਣਿਆ ਹਜੇ ਤੱਕ। ਲੋਕਾਂ ਲੋਕਾਂ ਨੇ ਰੌਲਾ ਨਹੀਂ ਪਾਇਆ, ਸਰਕਾਰ ਨੇ ਤਾਂ ਬਣਾਉਣਾ ਨਹੀਂ।
ਹੂੰ
ਜਿਹੜਾ ਇੱਕ ਵਾਰੀ ਐਮ ਐਲ ਏ ਬਣ ਗਿਆ, ਐਮ ਪੀ ਬਣ ਗਿਆ, ਉਹਦੇ ਕੋਲ ਕੀ ਅਧਿਕਾਰ ਆ ਦੂਈ ਇਲੈਕਸ਼ਨ ਲੜੇ ਆਪਣਾ ਅਹੁਦਾ ਛੱਡ ਕੇ? ਪਹਿਲਾਂ ਲੋਕਾਂ ਦਾ ਉੱਥੇ ਖਰਚ ਹੁੰਦਾ, ਤੰਗੀਆਂ ਹੁੰਦੀਆਂ, ਵੋਟਾਂ ਪਾਉਂਦੇ, ਫਿਰ ਦੁਬਾਰਾ ਜਿਮਨੀ ਚੋਣ ਹੋ ਜਾਂਦੀ। ਹੈਰਾਨਗੀ ਵਾਲੀ ਗੱਲ, ਕੋਈ ਪੁੱਛਦਾ ਨਹੀਂ। ਆ ਹੁਣ ਵਾਲੀ ਪਾਰਟੀ ਨੇ ਪੰਜ ਜਿਹੜੇ ਇਹਨਾਂ ਦੇ ਮਿਨਿਸਟਰ ਨੇ ਉਹ ਐਮ ਪੀ ਦੀ ਚੋਣ ਲੜ ਲੈਂਦੇ, ਜੋ ਉੱਥੋਂ ਹਾਰ ਜੇ ਜਿੱਤ ਜਾਂਦੇ ਮੰਨ ਲਓ, ਪਰ ਜਿੱਤਦੇ ਦੀਦੇ ਤੇ ਨਹੀਂ, ਜੇ ਜਿੱਤ ਜਾਂਦੇ ਆ ਫਿਰ ਇਲੈਕਸ਼ਨਾਂ ਹੋਣੀਆਂ।
ਹੂੰ
ਲੋਕ ਤਾਂ ਇਲੈਕਸ਼ਨਾਂ 'ਚ ਉਲਝਾਲੇ ਪਏ ਆ।
ਹੂੰ
ਡੈਮੋਕ੍ਰੇਸੀ ਕਾਹਦੀ, ਲੋਕਾਂ ਨੂੰ ਪਾਗਲ ਕੀਤਾ ਪਿਆ। ਕੋਈ ਪੰਜਾਬ ਵਿੱਚ ਸਨਅਤ ਨਹੀਂ ਲੱਗੀ, ਕਿਸੇ ਨੇ ਰੌਲਾ ਨਹੀਂ ਪਾਇਆ ਵੀ ਇੱਥੇ ਸਨਅਤ ਲੱਗੀ, ਕਿਸੇ ਨੇ ਰੌਲਾ ਨਹੀਂ ਪਾਇਆ ਵੀ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਜਿਹੜਾ ਪੰਜਾਬ ਦੀਆਂ ਤਿੰਨ ਲੀਰਾਂ ਹੋਈਆਂ, ਪਹਿਲਾਂ ਦੋ ਟੁਕੜੇ ਹੋਏ ਲਹਿੰਦਾ ਚੜ੍ਹਦਾ, ਫਿਰ ਤਿੰਨ ਲੀਰਾਂ ਹੋਈਆਂ, ਹਿਮਾਚਲ, ਹਰਿਆਣਾ ਤੇ ਪੰਜਾਬ।
ਹੂੰ ਹੂੰ ਹਰਿਆਣਾ,
ਪੰਜਾਬੀ ਸੂਬੀ ਬਣ ਗਈ। ਹਿਮਾਚਲ ਵਾਲਿਆਂ ਨੇ ਸਿਆਣਪ ਵਰਤੀ, ਉਹਨਾਂ ਨੇ ਕਾਨੂੰਨ ਬਣਾਤਾ ਵੀ ਜਿਹੜਾ ਇਹ ਤੋਂ ਪਹਿਲਾਂ ਦਾ ਰਹਿੰਦਾ ਬੰਦਾ ਉਹਨੂੰ ਤਾਂ ਉਹਦੇ ਬੱਚਿਆਂ ਨੂੰ ਵੀ ਇੱਥੇ ਦੀ ਇੱਕ ਕਿਸਮ ਦੀ ਕਹਿ ਲਓ ਨਾਗਰਿਕਤਾ ਮਿਲੂਗੀ, ਉਹੋ ਹੀ ਨੌਕਰੀ ਕਰੂਗਾ, ਉਹੋ ਹੀ ਰਹਿ ਸਕਦਾ, ਉਹੋ ਹੀ ਜ਼ਿਆਦਾ।
ਹੂੰ ਹੂੰ
ਤੇ ਉਧਰ ਰਾਜਸਥਾਨ ਵਾਲਿਆਂ ਨੇ ਪਹਿਲਾਂ ਕੀਤਾ। ਕਮਾਲ ਦੀ ਗੱਲ ਆ, ਪੰਜਾਬ ਬਣਿਆ ਹੋਇਆ ਆਪਣਾ ਸਮਝ ਲਓ ਸ਼ਾਮਲਾਟ, ਜਿਹੜਾ ਮਰਜ਼ੀ ਆਉਂਦਾ ਇੱਥੇ ਵੋਟ ਬਣ ਜਾਂਦੀ, ਜਿਹੜਾ ਮਰਜ਼ੀ ਨੌਕਰੀ ਕਰਦਾ।
ਹੂੰ ਹੂੰ
ਬੱਚੇ ਸਾਡੇ ਬਾਹਰ ਸਾਰੇ ਜਾ ਰਹੇ, ਇੱਥੇ ਰਹਿਣ ਨੂੰ ਕੋਈ ਤਿਆਰ ਨਹੀਂ। ਕਿਉਂ ਨਹੀਂ? ਉਹਨਾਂ ਨੂੰ ਦੇਸੀ ਨਹੀਂ ਦਾ ਸਕੋਪ ਕੋਈ। ਇੱਥੇ ਐਗਰੀਕਲਚਰ ਨਾਲ ਸਨਅਤ ਨਾਲ ਸਨਅਤ ਜਿਹੜੀ ਐਗਰੀਕਲਚਰ ਨਾਲ ਸੰਬੰਧਿਤ ਉਹ ਨਹੀਂ ਲੱਗੀ।
ਹੂੰ
ਮੈਂ ਹਿੰਦੂ ਵੀਰਾਂ ਨੂੰ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਨਾਲ, ਜੇ ਖੇਤੀ ਬਰਬਾਦ ਹੋ ਗਈ ਤੁਸੀਂ ਕਿੱਥੇ ਜਾਣਾ? ਸਾਰਾ ਕਾਰੋਬਾਰ ਦਾਰੋਮਦਾਰ ਖੇਤੀ ਨਾਲ ਸੰਬੰਧਿਤ ਆ। ਕਿਸੇ ਕਿਸਾਨ ਜਥੇਬੰਦੀ ਨੇ ਰੌਲਾ ਨਹੀਂ ਪਾਇਆ ਵੀ ਸਾਡੇ ਕਾਨੂੰਨ ਬਣੇ ਇਹ ਇੱਕ ਨਵੰਬਰ ਵਾਲਾ, ਵੀ ਅਸੀਂ ਅਸੀਂ ਇੱਥੇ ਨੌਕਰੀਆਂ ਬੱਚਿਆਂ ਨੂੰ ਦਿੱਤੋ।
ਹੂੰ
ਇਹ ਪਹਿਲੀ ਤੋਂ ਲੈ ਕੇ ਪਲੱਸ ਟੂ ਤੱਕ ਬੱਚਾ ਜ਼ਰੂਰੀ ਹੋਵੇ, ਕੰਪਲਸਰੀ ਹੋਵੇ, ਪੰਜਾਬ ਦੇ ਵਿੱਚ ਪੰਜਾਬੀ ਪੜ੍ਹਿਆ ਹੋਵੇ। ਕਿਸੇ ਨੇ ਰੌਲਾ ਪਾਇਆ ਵੀ ਸਾਡੇ ਹਰ ਖੇਤ ਨੂੰ, ਹਰ ਘਰ ਨੂੰ, ਹਰ ਟੂਟੀ ਤੇ ਨਹਿਰੀ ਪਾਣੀ ਆਉਣਾ ਚਾਹੀਦਾ, ਅਸੀਂ ਕਿਉਂ ਪਾਣੀ ਥੱਲੇ ਵਾਲਾ ਕੱਢੀਏ?
ਹੂੰ
ਕਿਸੇ ਨੇ ਰੌਲਾ ਪਾਇਆ ਵੀ ਬਾਰਡਰ ਖੋਲ੍ਹੋ, ਸਾਡੀ ਸਬਜ਼ੀ ਫਸਲ ਰੁਲ ਰਹੀ ਆ ਬਾਹਰ ਆ ਮਿਡਲ ਈਸਟ, ਤੁਰਕੀ ਤੱਕ ਮੈਂ ਬਾਈ ਰੋਡ ਹੀ ਗਿਆ, ਯੂਰਪ ਤੱਕ, ਕਿਤੇ ਸਬਜ਼ੀ ਨਹੀਂ ਬਹੁਤੀ ਹੁੰਦੀ, ਮਿਡਲ ਈਸਟ ਤੇ ਹੁੰਦੀ ਨਹੀਂ।
ਹੂੰ
ਵੀ ਸਾਡੀ ਸਬਜ਼ੀ ਰੋੜੀ ਉੱਥੇ ਤਿੰਨ ਚਾਰ ਸੌ ਤੋਂ ਘੱਟ ਕਦੇ ਕਿਲੋ ਸਬਜ਼ੀ ਨਹੀਂ ਹੋਈ। ਸਾਡੀ ਇੱਥੇ ਲਾਹੌਰ ਬਾਰਡਰ ਖੋਲ੍ਹਣ, ਹੁਸੈਨੀ ਵਾਲਾ ਬਾਰਡਰ ਖੋਲ੍ਹਣ, ਬਾਘਾ ਬਾਰਡਰ ਖੋਲ੍ਹਣ, ਰੌਲਾ ਨਹੀਂ ਪਾਉਂਦੇ।
ਹੂੰ
ਫਿਰ ਜੇ ਅਸੀਂ ਪਾਉਂਦੇ ਆ, ਉਹ ਕਹਿੰਦੇ ਵੀ ਇੱਥੇ ਇੱਥੇ ਬਲੈਕ ਹੁੰਦੀ ਸਮਗਲ ਹੁੰਦੀ। ਉਹਨਾਂ ਨੂੰ ਪੁੱਛੇ ਕਾਹਦੀ ਹੁੰਦੀ, ਕਹਿੰਦੇ ਹੀਰੋਇਨ ਦੀ। ਵੀ ਉਹ ਪੁੱਛੇ ਜਿਹੜੀ ਉਹ ਤੁਹਾਡੀਆਂ ਬੰਦਰਗਾਹਾਂ ਤੇ ਗੁਜਰਾਤ ਚ ਆਉਂਦੀ ਆ, ਇੱਥੇ ਤਾਂ ਕਿਲੋ ਦੋ ਕਿਲੋ ਪੰਜ ਕਿਲੋ ਆਈ, ਉਹ ਉੱਥੇ ਕੁਆਂਟਲਾਂ ਬੱਧੀ ਆਉਂਦੀ।
ਬਿਲਕੁਲ।
ਇਹ ਤੁਸੀਂ ਰੋਕਣੀ ਕਿ ਪੰਜਾਬੀਆਂ ਰੋਕਣੀ ਆ?
ਹੂੰ
ਪੰਜਾਬ ਦੀ ਸੱਭਿਅਤਾ, ਪੰਜਾਬ ਦਾ ਸਿਸਟਮ, ਸਿੱਖੀ ਸੱਭਿਅਤਾ ਬਿਲਕੁਲ ਖਤਮ ਹੋਣ ਇਹ ਇਹਨਾਂ ਨੇ ਕੀਤੀ ਹੈ ਵੀ ਇਹ ਖਤਮ ਕਰ ਦਈਏ। ਜੇ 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 ਇਸ ਕੌਮ ਕੋ ਆਪਣੀ ਇੱਥੇ ਸਿਸਟਮ ਹੀ ਨਹੀਂ, ਤਿੰਨ ਚੀਜ਼ਾਂ ਚਾਹੀਦੀਆਂ ਜੀ, ਪਾਣੀ, ਧਰਤੀ ਤੇ ਹਵਾ, ਤੇ ਚੌਥਾ ਸਮਾਜ।
ਹੂੰ
ਪਾਣੀ ਸਾਡਾ ਬਰਬਾਦ ਹੋ ਗਿਆ, ਰਹਿੰਦਾ ਖੂੰਹਦਾ ਗੰਦਾ, ਹਵਾ ਪ੍ਰਦੂਸ਼ਿਤ, ਧਰਤੀ ਸਾਡੀ ਨਸ਼ੇੜੀ ਹੋ ਗਈ, ਸਮਾਜ ਸਾਡਾ ਇੱਥੇ ਰਹਿਣ ਨੂੰ ਤਿਆਰ ਨਹੀਂ।
ਹੂੰ
ਇੱਦਾਂ ਦਾ ਸਿਸਟਮ ਬਣਾਇਆ, ਸਾਰੇ ਬਾਹਰ ਨੂੰ ਜਾਂਦੇ। ਜੇ ਦੋ ਸੌ ਬੱਚਾ ਜਾਂਦਾ ਬਾਹਰ, ਢਾਈ ਸੌ ਇਹਨਾਂ ਦੀ ਐਵਰੇਜ ਮੰਨੀ ਡੇਲੀ ਜਾ ਰਿਹਾ ਬੱਚਾ ਬਾਹਰ।
ਹੂੰ
ਅਠਾਈ ਤੋਂ ਤੀਹ ਹਜ਼ਾਰ ਕਰੋੜ ਰੁਪਈਆ ਸਾਲ ਦਾ ਸਾਲਾਨਾ ਬੱਚੇ ਬਾਹਰ ਜਾ ਰਹੇ ਨੇ। ਦੇਖੋ, ਜੇ ਦੋ ਸੌ ਬੱਚਾ ਜਾਂਦਾ, ਇੱਕ ਦੋ ਤਾਂ ਬੱਚੇ ਹੋਣਗੇ ਜਿਨ੍ਹਾਂ ਨੂੰ ਕੋਈ ਆਈ ਪੀ ਐਸ, I S ਅਧਿਕਾਰੀ ਬਣਨਾ।
ਹੂੰ
ਆਉਣ ਵਾਲੇ ਸਮੇਂ ਜੋ ਸਾਨੂੰ ਪ੍ਰਸ਼ਾ ਮਿਲਦਾ, ਅਸੀਂ ਕੱਲ੍ਹ ਹੀ ਸਾਡੀ ਹੋਈ ਮੀਟਿੰਗ ਗਵਰਨਰ ਹਾਊਸ ਹੋਈ ਹੈ, ਚਾਹੇ ਸਾਡਾ ਆਉਣ ਵਾਲੇ ਸਮੇਂ ਨਾ ਤਾਂ ਹੋਮ ਸੈਕਟਰੀ ਬਣਨਾ, I S ਨੇ ਬਣਨਾ, ਆਈ ਪੀ ਐਸ ਤੇ ਡੀ ਜੀ ਪੀ ਬਣਨਾ।
ਹੂੰ ਹੂੰ
ਸਾਡਾ ਕੋਈ ਸਰਦਾਰ ਨਹੀਂ ਬਾਹਰਲੀਆਂ ਸਟੇਟਾਂ ਦੇ ਜੰਮ ਜੰਮ ਕੇ ਆਉਣ, ਸਾਨੂੰ ਕੋਈ ਗੱਲ ਨਹੀਂ, ਪਰ ਪਹਿਲੀ ਫਸਟ ਪ੍ਰਾਇਮਰੀ ਜਿਹਨੂੰ ਬੰਦੇ ਨੂੰ ਕਲਚਰ ਦਾ, ਸਾਡੀ ਸਭਿਅਤਾ ਦਾ ਪਤਾ ਹੀ ਨਹੀਂ, ਡੀਜੀਪੀ ਜਾਂ ਉਹ ਐਸਐਸਪੀ ਇੱਥੇ ਬਣ ਕੇ ਸਾਡਾ ਕੀ ਸਵਾਰੂਗਾ?
ਹੂੰ
ਫਿਰ ਸਾਡੀਆਂ ਸਾਰੀਆਂ ਜਿਹੜੀਆਂ ਉਹਨਾਂ ਕੁਰਸੀਆਂ ਤੇ ਉਹ ਲੋਕ ਬੈਠੇ ਨੇ ਦੂਜੀਆਂ ਸੀਟਾਂ, ਸਾਡਾ ਪ੍ਰਸ਼ਾਸਨ ਤੌਰ ਤੇ ਆਈਐਫਐਸ ਦਾ ਤਾਂ ਪਤਾ ਹੀ ਨਹੀਂ ਹੋਣਾ ਬਹੁਤਿਆਂ ਨੂੰ, ਇੰਡੀਅਨ ਫੋਰਨ ਸਰਵਿਸ, ਉਹ 'ਚ ਸਾਡਾ ਕੋਈ ਨਹੀਂ।
ਜੀ, ਬਹੁਤ ਬਹੁਤ ਸ਼ੁਕਰੀਆ ਫਰਾਂਸ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।